ਗੁਰਮੀਤ ਕਿੱਥੇ ਗਏ ਆ?
ਆਵੇ ਮੈਂ।
ਕਿੱਥੇ ਗਏ?
ਮੈਂ ਨਾ ਬੂਹਾ ਹੀ ਬੰਦ ਕਰਕੇ ਰੱਖਣਾ ਮੈਂ।
ਬੂਹਾ ਕਾਹਤੋਂ ਬੰਦ ਕਰਤਾ ਵਾ? ਕਿਉਂ?
ਸੋਚੋ ਅੰਦਰ ਕੀ ਹੋਊਗਾ ਜਿਹੜਾ ਮੈਂ ਤੁਹਾਡੇ ਤੋਂ ਬੂਹਾ ਬੰਦ ਕਰ ਲਿਆ।
ਕੀ ਗੱਲ ਅੰਦਰ?
ਇਦਾਂ ਨਹੀਂ ਦੱਸਣਾ।
ਹਾਂ।
ਹੁਣ ਤੁਸੀਂ ਨਾ ਅੱਖਾਂ ਬੰਦ ਕਰੋ, ਫੇਰ ਦੱਸੋ।
ਹਾਂ।
ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ। ਅੱਖਾਂ ਖੋਲਿਓ ਨਾ, ਖੋਲਿਓ ਨਾ।
ਹਾਂ।
ਹੁਣ ਖੋਲੋ। ਸਰਪ੍ਰਾਈਜ਼!
ਸਰਪ੍ਰਾਈਜ਼?
ਹਾਂਜੀ।
ਇਹ ਕਿਹੜੀ ਖੁਸ਼ੀ ਦੇ ਵਿੱਚ? ਅੱਜ ਤੇ ਮੇਰਾ ਤਾਂ ਬਰਥਡੇ ਵੀ ਨਹੀਂ ਅੱਜ, ਨਾ ਤੇਰਾ ਬਰਥਡੇ ਆ।
ਗੈਸ ਕਰੋ। ਕਾਹਦੀ ਖੁਸ਼ੀ ਹੋ ਸਕਦੀ ਹੈ?
ਇਹ ਕਿਹੜੀ ਖੁਸ਼ੀ ਦੇ ਵਿੱਚ ਸਰਪ੍ਰਾਈਜ਼ ਵਾ? ਹੁਣ ਸਰਪ੍ਰਾਈਜ਼ ਕਿਹੜੀ ਖੁਸ਼ੀ ਵਿੱਚ ਆ? ਕੀ ਸਰਪ੍ਰਾਈਜ਼ ਵਾ, ਦੱਸ ਤੇ ਸਹੀ।
ਤੁਸੀਂ ਦੱਸੋ, ਤੁਹਾਨੂੰ ਲੱਗਾ ਵਧੀਆ ਵਾ?
ਲੈ ਵਧੀਆ ਲੱਗਾ। ਕੀ ਸਰਪ੍ਰਾਈਜ਼ ਕੀ ਆ, ਦੱਸ ਮੈਨੂੰ ਜਲਦੀ ਦੱਸ।
ਮਨ ਖੁਸ਼ ਹੋਇਆ?
ਹੋਰ ਕੀ, ਮੈਂ ਐਕਸਾਈਟਮੈਂਟ ਬਹੁਤ ਜ਼ਿਆਦਾ ਵਾਂ ਸਰਪ੍ਰਾਈਜ਼ ਵਾਸਤੇ। ਦੱਸ ਮੈਨੂੰ ਕੀ ਗੱਲ ਆ।
ਤੁਹਾਨੂੰ ਸਰਪ੍ਰਾਈਜ਼ ਦੱਸਦੀ ਆ ਵੀ ਜਿਹੜੀ ਗੱਲ ਨੂੰ ਇੰਨੇ ਚਿਰ ਦੇ ਤੁਸੀਂ ਤਰਸਦੇ ਸੀ ਨਾ, ਤੁਸੀਂ ਕਹਿੰਦੇ ਸੀ ਕਿ ਮੈਂ ਪਾਪਾ ਬਣਾ, ਤੁਸੀਂ ਪਾਪਾ ਬਣ ਗਏ ਹੋ।
ਹਾਂ, ਸੱਚੀ?
ਸੱਚੀ ਗੱਲ। ਕੀ ਗੱਲ, ਤੁਸੀਂ ਸਾਈਡ ਕਿਉਂ ਜੇ?
ਮੈਂ ਸੈਡ ਨਹੀਂ ਗੁਰਮੀਤ, ਮੈਂ ਬਹੁਤ ਜ਼ਿਆਦਾ ਮਤਲਬ ਖੁਸ਼ੀ ਦੇ ਅੱਥਰੂ ਆਉਂਦੇ ਮੈਨੂੰ ਇਹ ਗੱਲ, ਇਹ ਚੀਜ਼ ਨੂੰ ਮੈਂ ਤਰਸ ਗਿਆ ਸੀ। ਮੈਨੂੰ ਮੇਰੇ ਯਾਰ ਦੋਸਤ, ਮੇਰੇ ਆਂਢੀ ਗੁਆਂਢੀ, ਮੈਨੂੰ ਮੇਰੀ ਮਾਂ ਤੱਕ ਵੀ ਮੈਨੂੰ ਤਾਨੇ ਦਿੰਦੀ ਸੀ। ਮੈਨੂੰ ਇਹ ਗੱਲ ਦਾ ਮੈਨੂੰ ਬੜਾ ਦੁੱਖ ਲੱਗਦਾ ਹੁੰਦਾ ਸੀ ਮੈਨੂੰ।
ਤੇ ਤੁਸੀਂ ਖੁਸ਼ ਹੋਵੋ ਨਾ ਫਿਰ। ਵੇਖ ਲਓ, ਸਾਰੇ ਰੱਬ ਨੇ ਤਾਨੇ ਜਿਹੜੇ ਤੁਹਾਨੂੰ ਮਿਲਦੇ ਸੀ ਨਾ, ਉਹਨਾਂ ਦਾ ਜਵਾਬ ਦੇਤਾ ਤੇ ਤੁਸੀਂ ਖੁਸ਼ ਹੋਵੋ।
ਇਹ ਅੱਥਰੂ ਖੁਸ਼ੀ ਦੇ ਹੀ ਆ।
ਫਿਰ ਤੁਹਾਨੂੰ ਇੱਕ ਹੋਰ ਖੁਸ਼ੀ ਦੱਸਾਂ।
ਹੁਣ ਹੋਰ ਹੈਗੀ ਖੁਸ਼ੀ ਕੋਈ?
ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਬੇਬੀ ਗਰਲ ਕਿ ਬੇਬੀ ਬੁਆਏ ਚਾਹੀਦਾ?
ਮੈਨੂੰ ਤੇ ਵੈਸੇ ਬੇਬੀ ਗਰਲ ਹੀ ਚਾਹੀਦੀ ਆ।
ਜੇ ਦੋਵੇਂ ਹੋਣ ਤੇ?
ਟਵਿੰਸ ਵਾ?
ਹਾਂਜੀ।
ਸੱਚੀ?
ਸੱਚੀ ਗੱਲ।
ਮਹਾਰਾਜ ਨੇ ਸੁਣੀ ਵੀ ਮੇਰੀ ਤੇ ਹੁਣ ਨੇੜੇ ਹੋ ਗਏ। ਇਹ ਕਦੋਂ ਦੀ ਗੱਲ ਆ?
ਵੇਖ ਲਓ। ਕਦੋਂ ਦੀ ਮੈਂ ਤੁਹਾਨੂੰ ਹੁਣ ਕੀ ਦੱਸਾਂ। ਜਦੋਂ ਇਹ ਮੈਨੂੰ ਪਤਾ ਲੱਗਾ ਸੀ ਨਾ ਇਸ ਚੀਜ਼ ਦਾ, ਮੈਂ ਬੜੀ ਖੁਸ਼ ਸੀ। ਜਦੋਂ ਤੁਸੀਂ ਮੈਨੂੰ ਲੈਣ ਜਾਣਾ ਸੀ, ਉਦੋਂ ਹੀ ਤੁਹਾਡੇ ਨਾਲ ਕੋਈ ਭਾਣਾ ਹੀ ਇਦਾਂ ਦਾ ਵਾਪਰ ਗਿਆ ਕਿ ਤੁਹਾਨੂੰ ਕੀ, ਮੈਨੂੰ ਖੁਦ ਨੂੰ ਯਾਦ ਨਹੀਂ ਰਹਿ ਗਿਆ ਵੀ ਮੈਨੂੰ ਕੀ ਆਪਣੇ ਖਿਆਲ ਰੱਖਣੇ ਚਾਹੀਦੇ ਆ, ਕਿਹੜੇ ਹਾਲਾਤਾਂ 'ਚ ਰਹਿਣਾ ਚਾਹੀਦਾ ਵਾ, ਕਿ ਤੁਹਾਡੀ ਹਾਲਤ ਹੀ ਇੰਨੀ ਖਰਾਬ ਹੋ ਗਈ ਸੀ। ਹੁਣ ਤੇ ਨਾ ਵਾਹਿਗੁਰੂ ਛੇਤੀ ਤੋਂ ਛੇਤੀ ਸੁਣੂਗਾ ਆਪਣੀ, ਹੁਣ ਤੇ ਟਾਈਮ ਕਾਫੀ ਹੋ ਗਿਆ।
ਇਹ ਗੁਰਮੀਤ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਤੁਹਾਨੂੰ ਮੈਂ ਦੱਸਣ ਤੇ ਡਈ ਆ ਵੀ ਤੁਹਾਨੂੰ ਕਿੱਦਾਂ ਦੱਸਦੀ, ਤੁਹਾਡੀ ਹਾਲਤ ਹੀ ਨਹੀਂ ਦੱਸਣ ਵਾਲੀ ਹੈਗੀ ਸੀ।
ਤੂੰ ਨਹੀਂ ਮੈਨੂੰ ਦੱਸਿਆ, ਚੱਲ ਕੋਈ ਗੱਲ ਨਹੀਂ ਆ, ਮੈਂ ਤੇਰੇ ਨਾਲ ਤੇ ਨਾਰਾਜ਼ਗੀ ਹੈਗੀ ਹੈਗੀ ਆ, ਵੀਰ ਨੇ ਵੀ ਨਹੀਂ ਦੱਸਿਆ, ਨਾ ਮੈਨੂੰ ਮੰਮੀ ਨੇ ਦੱਸਿਆ ਕਿ ਇਹ ਗੱਲ ਦਾ। ਦੱਸ ਮੈਨੂੰ ਪਹਿਲਾਂ।
ਤੁਸੀਂ ਕਿਸੇ ਨਾਲ ਨਾਰਾਜ਼ਗੀ ਨਾ ਕਰੋ, ਸਾਰਿਆਂ ਦਾ ਦਿਲ ਕਰਦਾ ਸੀ ਦੱਸਣ ਨੂੰ, ਪਰ ਤੁਸੀਂ ਦੱਸਣ ਦੀ ਹਾਲਾਤ ਵਿੱਚ ਤੁਸੀਂ ਹੁਣ ਹੋ, ਤਾਂ ਹੀ ਤੁਹਾਨੂੰ ਹੁਣ ਆਪਾਂ ਦੱਸਿਆ।
ਪਰ ਨਾ ਗੁਰਮੀਤ, ਮੈਨੂੰ ਇਸ ਗੱਲ ਦੀ ਬਹੁਤੀ ਜ਼ਿਆਦਾ ਹੀ ਖੁਸ਼ੀ ਆ। ਮੇਰਾ ਜੀ ਕਰਦਾ ਮੈਂ ਭੰਗੜੇ ਪਾਵਾਂ ਘਰ ਦੇ ਵਿੱਚ, ਮੈਂ ਸਾਰੇ ਘਰ ਦੇ ਜੀਆਂ ਦਾ ਮੂੰਹ ਮਿੱਠਾ ਕਰਾਵਾਂ, ਆਂਢੀਆਂ ਗੁਆਂਢੀਆਂ ਦਾ, ਪੂਰੇ ਪਿੰਡ 'ਚ ਲੱਡੂ ਵੰਡਾਂ ਮੈਂ ਨਾ।
ਚਲੋ ਕੋਈ ਗੱਲ ਨਹੀਂ, ਲੱਡੂ ਵੰਡਣ ਦਾ ਮੌਕਾ ਆ ਲੈਣ ਦਿਓ, ਫਿਰ ਲੱਡੂ ਵੀ ਵੰਡ ਲਾਂਗੇ ਆਪਾਂ।
ਨਹੀਂ, ਪਰ ਮੈਂ ਅੱਜ ਨਾ, ਅੱਜ ਮੈਨੂੰ ਬੜੀ ਖੁਸ਼ੀ ਆ ਮੈਨੂੰ ਤੂੰ, ਮੈਂ ਇੱਕ ਠੀਕ ਵੀ ਹੋਇਆ ਵਾਂ, ਮੈਨੂੰ ਖੁਸ਼ੀ ਬੜੀ, ਮੈਨੂੰ ਭੱਜ ਕੇ ਜਾ ਕੇ ਨਾ ਲੈ ਆਉਂਦੇ, ਮੈਂ ਸਾਰੇ ਘਰਦਿਆਂ ਦੇ ਮੂੰਹ ਮਿੱਠੇ ਕਰਾਉਣਾ ਜਾ ਕੇ ਮੈਂ।
ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਚੱਲੇ ਆ? ਤੁਸੀਂ ਕੇਕ ਨਹੀਂ ਕੱਟਣਾ? ਮੈਂ ਕਿੰਨੀ ਖੁਸ਼ ਆ, ਮੈਂ ਤੁਹਾਡੇ ਲਈ ਕੇਕ ਲਿਆਂਦਾ।
ਅੱਛਾ, ਲੈ ਪਹਿਲਾਂ ਕੇਕ ਕੱਟ ਦਿੰਨੇ ਆ ਤੇ ਫਿਰ ਮੈਂ ਜਾ ਕੇ ਲੈ ਕੇ ਆਉਣਾ ਲੱਡੂ, ਤੇ ਮੈਂ ਪੂਰੇ ਜੀਆਂ ਦਾ ਮੂੰਹ ਮਿੱਠਾ ਕਰਾਉਣਾ, ਆਂਢੀਆਂ ਗੁਆਂਢੀਆਂ ਦਾ ਮੂੰਹ ਮਿੱਠਾ ਕਰਾਉਣਾ, ਜਿਹੜੇ ਮੈਨੂੰ ਤਾਨੇ ਮਿਹਣੇ ਮਾਰਦੇ ਸੀ ਨਾ, ਅੱਜ ਇਹਨਾਂ ਦੇ ਮੂੰਹ ਮਿੱਠੇ ਕਰਾਉਣੇ ਆ। ਉਹ ਤਾਂ ਅੱਜ ਮੇਰੇ ਟਵਿੰਸ ਬੇਬੀ ਹੋਣ ਵਾਲੇ ਆ।
ਕੋਈ ਗੱਲ ਨਹੀਂ, ਮੂੰਹ ਮਿੱਠਾ ਕਰਾ ਲਿਆ ਤੁਸੀਂ, ਕੇਕ ਤੇ ਕੱਟੋ ਪਹਿਲਾਂ।
ਹੁਣ ਬੇਬੀ ਦੇ ਨਾਂ ਦਾ ਕੱਟੀਏ ਕਿ ਬॉयਜ਼ ਦੇ ਨਾਂ ਦਾ? ਚੱਲ ਅਸੀਂ ਟਵਿੰਸ ਹੀ ਕੱਟ ਲੈਨੇ ਆ, ਸਰਪ੍ਰਾਈਜ਼ ਹੀ ਕੱਟ ਲੈਨੇ ਆ ਫਿਰ, ਹੈ ਨਾ?
ਭਾਵੇਂ ਦੋਨਾਂ।
ਅੱਜ ਕਹਿ ਦਿੰਦੇ ਆ, ਚੱਲ ਹੱਥ ਫੜ ਕੇ ਲੈ, ਇਹ ਸਰਪ੍ਰਾਈਜ਼ ਹੀ ਆ ਫਿਰ ਹੁਣ।
ਮੈਂ ਅੱਜ ਤੁਹਾਨੂੰ ਖੁਸ਼ ਵੇਖ ਕੇ ਨਾ ਬੜੀ ਖੁਸ਼ੀ ਹੋਣ ਡਈ ਮੈਨੂੰ।
ਮੇਰੇ ਭੁੰਜੇ ਪੈਰ ਨਹੀਂ ਲੱਗਣ ਦੇ, ਅੱਜ ਇੰਨਾ ਖੁਸ਼ ਵਾਂ ਮੈਂ।
ਤੁਹਾਨੂੰ ਖੁਸ਼ ਵੇਖ ਕੇ ਮੈਨੂੰ ਬੜੀ ਸੱਚੀ ਖੁਸ਼ੀ ਹੋਣ ਡਈ ਆ।
ਮੈਂ ਭੱਜ ਕੇ ਜਾ ਕੇ ਨਾ ਹੁਣ ਮੈਂ ਕੁਛ ਨਾ ਕੁਛ ਲੈ ਕੇ ਆਵਾਂ ਜਾ ਕੇ, ਮੈਂ ਘਰਦਿਆਂ ਦਾ ਮੂੰਹ ਮਿੱਠਾ ਕਰਾਵਾਂ ਲਿਆ ਕੇ ਪਹਿਲਾਂ, ਹੈ ਨਾ?
ਤੇ ਤੁਸੀਂ ਦੱਸ, ਭੱਜ ਹੀ ਗਏ ਆ।
ਨੀ ਗੁਰਮੀਤ।
ਹਾਂਜੀ ਮੰਮਾ।
ਮਨੀ ਕਿੱਧਰ ਗਿਆ ਵਾ? ਦੌੜਾ ਹੀ ਗਿਆ ਵਾ।
ਮੰਮੀ ਜੀ, ਉਹ ਡੱਬਾ ਲੈਣ ਗਏ ਜੇ।
ਡੱਬਾ?
ਹਾਂਜੀ, ਕਹਿੰਦੇ ਮੈਂ ਸਾਰਿਆਂ ਦਾ ਮੂੰਹ ਮਿੱਠਾ ਕਰਾਉਣਾ ਵਾ।
ਤੇ ਆ ਜਿਹੜਾ ਕੇਕ ਕੱਟਿਆ ਵਾ, ਇਹ ਨਹੀਂ ਮਿੱਠਾ?
ਮੰਮੀ ਕਹਿੰਦੇ ਸੀ ਇਹ ਤੇ ਸਰਪ੍ਰਾਈਜ਼ ਤੁਸੀਂ ਦਿੱਤਾ ਮੈਨੂੰ, ਮੈਂ ਵੀ ਡੱਬਾ ਲੈ ਕੇ ਆਉਣਾ, ਮੈਂ ਸਾਰਿਆਂ ਦਾ ਮੂੰਹ ਮਿੱਠਾ ਕਰਾਉਣਾ ਵਾ। ਨਾਲੇ ਉਹ ਕਹਿੰਦੇ ਸੀ ਜਿਹੜੇ ਮੈਨੂੰ ਤਾਨੇ ਮਿਹਣੇ ਮਾਰਦੇ ਆ ਨਾ, ਤੇ ਮੈਂ ਸਾਰਿਆਂ ਦੇ ਮੂੰਹ ਬੰਦ ਕਰਨੇ, ਮੈਂ ਤੇ ਗਲੀ ਗੁਆਂਢ ਮੈਂ ਸਾਰਿਆਂ ਦੇ ਮਿੱਠਾ ਵੰਡਣਾ ਵਾ।
ਅਜੇ ਨਹੀਂ ਕਿਸੇ ਨੂੰ ਵੀ ਮਿੱਠਾ ਦੇਣਾ, ਏਦਾਂ ਨਹੀਂ ਕਰੀਦਾ ਹੁੰਦਾ। ਲੋਕੀ ਤਾਂ ਦੱਸਦੇ ਹੀ ਨਹੀਂ ਕਿ ਮਸੀਂ ਰੱਬ ਨੇ ਸੁਣੀ ਤੇ ਹੁਣ ਤੁਸੀਂ ਪੱਦੀ ਪੀਂਘਾਂ ਪਾਉਣ ਲੱਗ ਪਏ ਜੇ।
ਮੰਮੀ, ਉਹ ਨਾ ਆਉਂਦੇ ਆ ਤੇ ਕੋਈ ਨਹੀਂ, ਸਮਝਾ ਲਿਓ, ਘਰ ਵਾਸਤੇ ਹੀ ਡੱਬਾ ਲੈਣ ਗਏ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਨਹੀਂ, ਗਲੀ 'ਚ ਨਹੀਂ ਵੰਡਣਾ ਆਪਾਂ, ਇਦਾਂ ਨਹੀਂ ਕਰਨਾ। ਕਹਿੰਦੇ ਮੈਨੂੰ ਡੱਬਾ ਤੇ ਲੈ ਕੇ ਆਉਣ ਦੇ।
ਨਾਲੇ ਪਹਿਲਾਂ ਨਹੀਂ ਲੱਡੂ ਲੁੱਡੂ ਵੰਡੀ ਦੇ ਹੁੰਦੇ, ਇਹੋ ਜਿਹੇ ਪੁੱਠੇ ਕੰਮ ਨਹੀਂ ਕਰਨੇ।
ਮੰਮੀ ਜੀ, ਉਹਨਾਂ ਨੇ ਨਾ ਖੁਸ਼ੀ ਵੱਖਰੀ ਜਿਹੀ।
ਉਹ ਚੱਲ ਠੀਕ ਵਾ, ਖੁਸ਼ੀ ਸਾਨੂੰ ਆ, ਲੋਕਾਂ ਨੂੰ ਕਾਹਦੀ ਖੁਸ਼ੀ ਬਾਹਰ?
ਬੜੇ ਮੰਮੀ ਅੱਜ ਖੁਸ਼ ਹੋਏ ਸੱਚੀ, ਅੱਜ ਉਹਨਾਂ ਦੇ ਫੇਸ ਤੇ ਜਿਹੜੀ ਖੁਸ਼ੀ ਵੇਖੀ ਨਾ ਮੈਂ, ਮੈਨੂੰ ਬੜਾ ਸਕੂਨ ਜਿਹਾ ਮਿਲਿਆ।
ਚੱਲ ਬਹੁਤ ਸੋਹਣਾ ਆਇਆ, ਉਹ ਵੀ ਖੁਸ਼ ਹੋਇਆ, ਤੂੰ ਵੀ ਖੁਸ਼ ਹੋਈ, ਅਸੀਂ ਵੀ ਖੁਸ਼ ਹੋਏ, ਮਾਲਕ ਨੇ ਚਲੋ ਮੂੰਹੋਂ ਮੰਗੀਆਂ ਮੁਰਾਦਾਂ ਦਿੱਤੀਆਂ ਵਾ।
ਲਓ ਆ ਗਏ ਜੇ।
ਮੰਮੀ, ਆ ਲੈ ਫੜ, ਮੂੰਹ ਮਿੱਠਾ ਕਰ ਤੂੰ। ਆ ਲੈ ਮੇਰੀ ਮਾਂ, ਮੂੰਹ ਮਿੱਠਾ ਕਰ।
ਵੇ ਸ਼ੁਕਰ ਵਾ ਵੇ, ਲਿਆ ਵੇ ਤੇਰਾ ਵੀ ਕਰਾਂ ਕਿਤੇ ਮਸੀਂ ਮਾਲਕ ਨੇ ਸੁਣੀ ਆ।
ਹਾਂ ਹਾਂ, ਤੈਨੂੰ ਦੋਹਰੀਆਂ ਦੋਹਰੀਆਂ ਵਧਾਈਆਂ ਹੋਣ ਤੈਨੂੰ ਕਿਤੇ, ਇੱਕ ਨਹੀਂ ਦੋਹਰੀਆਂ ਦੋਹਰੀਆਂ।
ਦੋਹਰੀਆਂ ਦੋਹਰੀਆਂ, ਮਾਲਕ ਨੇ ਦੋ ਦੋ ਦੇ ਦੇਣੇ, ਵੇਖੀ ਤੂੰ।
ਆਹੋ ਆਹੋ, ਭਾਬੀ ਕਿੱਥੇ ਆ?
ਕਿੱਡੇ ਪਖੰਡ ਕਰਨ ਡਏ ਆ, ਸਾਰੀ ਦੁਨੀਆ ਨਾਲੋਂ ਖੇਖਣ ਇਹਨਾਂ 'ਚ ਵੱਧ ਵਾ। ਨਾ ਇਹਨਾਂ ਦੇ ਅਲੋਕਾਰ ਨਿਆਣੇ ਹੋਣ ਵਾਲੇ ਆ। ਦੁਨੀਆ ਨੇ ਭਲਾ ਨਿਆਣੇ ਜੰਮੇ ਆ? ਆ ਲੋਕਾਂ ਦੇ ਤੇ ਪੰਜ ਪੰਜ ਇਕੱਠੇ ਹੁੰਦੇ ਆ, ਇਹਨਾਂ ਦੇ ਤੇ ਦੋ ਹੀ ਹੋਣ ਵਾਲੇ ਆ ਤੇ ਲੱਗੇ ਆ ਪਖੰਡ ਕਰਨ।
ਆ ਲੈ ਮੂੰਹ ਮਿੱਠਾ ਕਰ।
ਨਹੀਂ ਨਹੀਂ ਮਣੀ, ਮੈਂ ਨਹੀਂ ਮਿੱਠਾ ਖਾਂਦੀ।
ਉਹ ਖਾ।
ਉਹ ਨਹੀਂ ਨਹੀਂ।
ਤੂੰ ਤਾਈ ਬਣਨ ਵਾਲੀ ਆ, ਉਹ ਵੀ ਦੋ ਦੋ ਨਿਆਣਿਆਂ ਦੀ।
ਆਹੋ, ਮੈਨੂੰ ਪਤਾ ਵਾ, ਪਰ ਮੈਂ ਨਹੀਂ।
ਆ ਲੈ ਫੜ। ਉਹ ਮੂੰਹ ਮਿੱਠਾ ਕਰ, ਆ ਲੈ ਫੜ, ਤੂੰ ਖਾ, ਮੂੰਹ ਮਿੱਠਾ ਕਰ ਤੂੰ। ਉਹ ਕੁਛ ਨਹੀਂ ਹੁੰਦਾ, ਖਾ ਤੂੰ। ਤੈਨੂੰ ਤਾਂ ਦੂਣਾ ਚਾਅ ਚੜ੍ਹਨਾ ਚਾਹੀਦਾ ਸਗੋਂ।
ਉਹ ਭਰਾਵਾ, ਤੂੰ ਤੇ ਮੈਨੂੰ ਉੱਥੋਂ ਲਾ ਲੱਗਾ ਸੀ।
ਉਹ ਨਹੀਂ ਉੱਥੋਂ ਲੱਗਦਾ ਕਿਤੇ ਤੂੰ।
ਉਹ ਸੰਗ 'ਚ ਫਸ ਜਾਣਾ ਹੀ ਆ।
ਹੋਰ ਦਵਾਂ? ਹਾਂ।
ਨਾ ਬਸ, ਮੈਂ ਖੁਸ਼ੀ ਕਰ ਲਈ, ਇੰਨੇ ਦੀ ਬਹੁਤ ਆ।
ਲੈ।
ਸੜ ਗਈ ਮੇਰੀ ਕਿਸਮਤ। ਆਪਣੇ ਨਿਆਣੇ ਦੇ ਚੱਕਰ 'ਚ ਮੈਨੂੰ ਫਾਹ ਲਾ ਦੇ ਲੱਗਾ ਸੀ ਤੇ ਮੇਰਾ ਭੋਗ ਇਹਨੇ ਪਾ ਦੇਣਾ ਸੀ। ਇੰਨਾ ਚਾਅ ਚੜਿਆ ਪਿਆ ਤੇ ਉਹਨਾਂ ਨੂੰ ਲੱਡੂ ਖਵਾ, ਮੇਰੇ ਸੰਗ 'ਚ ਪਾ ਗਿਆ। ਨਾਲੇ ਅੰਦਰਾ ਘਿਓ ਜੰਮ ਗਿਆ, ਖਰੇ ਕਿੱਥੋਂ ਲੈਣ ਤੇ ਆ। ਵੇਖ ਨੀ ਕਿੱਦਾਂ ਕਮਲੇ ਹੀ ਹੋਏ ਫਿਰਦੇ ਆ। ਦੱਸ, ਨਿਆਣਾ ਹੀ ਹੋਣ ਵਾਲਾ ਵਾ, ਕਿਹੜੀ ਕੋਈ ਅਲੋਕਾਰ ਗੱਲ ਵਾ? ਇਹਨਾਂ ਨੇ ਤਾਂ ਪਖੰਡ ਹੀ ਫੜ ਲਿਆ ਵਾ। ਖਰਚੇ ਤੇ ਖਰਚਾ ਕਰੀ ਜਾਣ ਡੇ ਆ। ਕਿਹੜਾ ਕੋਈ ਆਪ ਪੈਸਾ ਧੇਲਾ ਕਮਾਇਆ ਵਾ? ਆ ਜਿੰਨਾ ਵੀ ਅੰਦਰ ਸਜਾਵਟ ਕੀਤੀ ਆ ਜਾਂ ਕੇਕ ਲਿਆਂਦਾ ਵਾ, ਆ ਲੱਡੂ ਲਿਆਂਦੇ ਆ, ਸਾਰੇ ਸਾਡੇ ਪੈਸਿਆਂ ਦੇ ਆਏ ਆ। ਪਹਿਲਾਂ ਇਹਦਾ ਦਿਮਾਗ ਨੂੰ ਸੱਟ ਲੱਗ ਗਈ, ਕਈ ਚਿਰ ਸ਼ਦਾਈ ਰਿਹਾ, ਬੈੱਡ ਰੈਸਟ ਤੇ ਰਿਹਾ, ਨਾ ਕੋਈ ਕਮਾਈ ਨਾ ਧਮਾਈ। ਸਾਹ ਖਪਤ ਚ ਮੇਰਾ ਬੰਦਾ ਚੱਲਿਆ ਵਾ ਕਮਾਈ ਕਰ ਕਰਕੇ, ਤੇ ਇਹਨਾਂ ਨੂੰ ਬਸ ਵਾਰ ਨਿਆਰੇ ਆ, ਹੋਰ ਕੱਖ ਇਹਨਾਂ ਨੂੰ ਹੈ ਨਹੀਂ ਗੱਲਾਂ। ਜੇ ਮੈਂ ਆਖਿਆ ਨਾ, ਸਾਰਿਆਂ ਦਾ ਬੂਥਾ ਵਿੰਗਾ ਹੋ ਜਾਣਾ ਵਾ ਵੀ ਤੁਹਾਡੇ ਵੱਲੋਂ ਕਰ ਨਿਆਣੇ ਹੋਣ ਵਾਲੇ, ਦੁਨੀਆ ਦੇ ਭਲਾ ਨਿਆਣੇ ਹੁੰਦੇ ਆ।
ਮੰਮੀ, ਸੁੱਖ ਕਿੱਥੇ ਆ?
ਸੁੱਖ ਤੇ ਪੁੱਤ ਆਪਣੇ ਸਹੁਰੇ ਚਲ ਗਈ।
ਲੈ, ਮੈਂ ਕਿਹਾ ਉਹਦਾ ਵੀ ਮੂੰਹ ਮਿੱਠਾ ਕਰਾਉਣਾ ਵਾ। ਤੇ ਵੇਖ ਲਾ ਕਿੱਡੀ ਚਲਾਕ ਵਾ, ਮੈਨੂੰ ਉਦੋਂ ਕਹਿੰਦੀ ਸੀ ਮੈਂ ਕਿਤੇ ਵੀ ਨਹੀਂ ਚੱਲੀ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਕਿੱਥੇ ਚੱਲੀ ਆ, ਮੈਨੂੰ ਮਿਲ ਕੇ ਗਈ ਆ। ਤੇ ਨਹੀਂ ਆਂਦੀ ਮੈਂ ਕਿਤੇ ਨਹੀਂ ਚੱਲੀ, ਮੈਂ ਇੱਥੇ ਹੀ ਆ।
ਹਾਂ, ਉਹ ਤਾਂ ਉਹਨੇ ਜਾਣਾ ਤਾਂ ਨਹੀਂ ਸੀ, ਫਿਰ ਉਹਦੀ ਸੱਸ ਚਲ ਗਈ ਤੇ ਫਿਰ ਅਸੀਂ ਘੱਲ ਦਿੱਤਾ ਉਹਨੂੰ, ਤਾਂ ਨਹੀਂ ਉਹਨੇ ਤੈਨੂੰ ਦੱਸਿਆ ਹੋਣਾ, ਪਹਿਲਾਂ ਤਾਂ ਉਹਨੇ ਰਹਿਣਾ ਸੀ।
ਬਹਿ ਜਾਓ ਤੁਸੀਂ।
ਲੈ, ਤੇ ਮੈਨੂੰ ਦੱਸ ਕੇ ਵੀ ਨਹੀਂ ਗਈ।
ਇੱਥੇ ਬਹਿ।
ਹੁਣ ਮੈਂ ਇਦਾਂ ਕਰਦਾ ਵਾਂ, ਮੈਂ ਲੱਡੂਆਂ ਦਾ ਡੱਬਾ ਲੈ ਕੇ ਨਾ ਤੇ ਮੈਂ ਸੁੱਖ ਦੇ ਜਾਣਾ ਵਾਂ ਸਹੁਰੇ, ਉੱਥੇ ਫੜਾ ਕੇ ਆਉਣਾ ਲੱਡੂਆਂ ਦਾ ਡੱਬਾ, ਉਹਨੂੰ ਨਾਲੇ ਦੱਸ ਕੇ ਆਵਾਂ।
ਹਾਂ, ਮੇਰੀ ਗੱਲ ਸੁਣ ਪੁੱਤ, ਅਜੇ ਸੁੱਖ ਨੂੰ ਨਹੀਂ ਲੱਡੂ ਦੇਣ ਜਾਣਾ, ਜਦੋਂ ਟਾਈਮ ਆਊਗਾ ਨਾ ਉਦੋਂ ਦੇ ਕੇ ਆਈ।
ਹਾਂ, ਕਿਉਂ?
ਏਦਾਂ ਪੁੱਤ ਤੂੰ ਆਪਣੀਆਂ ਖੁਸ਼ੀਆਂ ਨੂੰ ਹੂਹ ਪਵਾ ਲੈਣੀ, ਏਦਾਂ ਨਹੀਂ ਕਰੀਦਾ ਹੁੰਦਾ। ਤੂੰ ਮੇਰੇ ਆਖੇ ਲੱਗ ਜਾ।
ਮੰਮੀ, ਮੈਨੂੰ ਤਾਂ ਚਾਅ ਹੀ ਬੜਾ ਚੜਿਆ ਵਾ, ਤਾਂ ਕਰਕੇ ਮੈਂ ਕਿਹਾ ਚੱਲ ਹੁਣ
ਪੁੱਤ ਚਾਅ ਚੜਿਆ ਵਾ, ਚਲੋ ਰੱਬ ਨੇ ਇੰਨੀ ਚਿਰ ਬਾਅਦ ਸੁਣੀ ਆ, ਤੈਨੂੰ ਚਾਅ, ਮੈਨੂੰ ਪਤਾ ਚਾਅ ਬੜਾ ਵਾ, ਪਰ ਪੁੱਤ ਨਹੀਂ, ਜਿਹੜਾ ਕੰਮ ਨਹੀਂ ਨਾ ਕਰੀਦਾ ਉਹ ਨਹੀਂ ਕਰੀਦਾ ਹੁੰਦਾ। ਜਦੋਂ ਉਹ ਬੱਚੇ ਹੋਣਗੇ, ਭਾਵੇਂ ਇੱਕ ਦੇ ਵੀ ਚਾਰ ਡੱਬੇ ਦੇ ਕੇ ਆਈ ਹਾਂ।
ਮੰਮੀ ਜੀ ਦੀ ਗੱਲ ਤੇ ਗੌਰ ਕਰੋ ਤੁਸੀਂ ਜਿੱਦਾਂ ਆਂਦੇ ਨੇ।
ਕੋਈ ਗੱਲ ਨਹੀਂ, ਹੁਣ ਮੈਂ ਤੁਹਾਡੇ ਆਖੇ ਲੱਗ ਜਾਂਦਾ ਵਾਂ, ਪਰ ਜਦੋਂ ਬੱਚੇ ਹੋ ਗਏ ਨਾ ਉਦੋਂ ਨਹੀਂ ਮੈਂ ਤੁਹਾਡੇ ਆਖੇ ਕਿਸੇ ਦੇ ਵੀ ਲੱਗਣਾ। ਮੈਂ ਵਿਹੜੇ ਚ ਲਾਉਣਾ ਡੀਜੇ ਤੇ ਨਾਲੇ ਸੱਦਣੇ ਆ ਢੋਲੀ, ਫਿਰ ਮੰਗਣ ਵਾਲੀਆਂ ਨੂੰ ਵੀ ਕਿਸੇ ਨੂੰ ਖਾਲੀ ਹੱਥ ਨਹੀਂ ਜਾਣ ਦੇਣਾ, ਜੱਟ ਉਦੋਂ ਖੁੱਲਾ ਦਿਲ ਕਰਕੇ ਵਰਤਾਊਗਾ।
ਕੋਈ ਗੱਲ ਨਹੀਂ ਪੁੱਤ, ਜਿੱਦਾਂ ਵਾ ਤੇਰੀਆਂ ਖੁਸ਼ੀਆਂ ਤੂੰ ਕਰੀ, ਮੈਂ ਉਦੋਂ ਨਹੀਂ ਤੈਨੂੰ ਰੋਕਦੀ, ਪਰ ਹੁਣ ਨਾ ਪੁੱਤ ਕਰ।
ਚੱਲ ਕੋਈ ਗੱਲ ਨਹੀਂ ਮੰਮੀ, ਤੇਰੇ ਕਹਿਣ ਤੇ ਮੈਂ ਕੋਈ ਨਹੀਂ ਰਹਿਣ ਦਿੰਦਾ ਹੁਣ ਕਿਤੇ ਵੀ ਜਾਣ ਨੂੰ, ਪਰ ਉਦੋਂ ਨਾ ਮੈਨੂੰ ਡੱਕੀ।
ਆਹ ਫੇਰ ਜਿੱਦਾਂ ਹੋਊਗੀ। ਨਹੀਂ, ਮੈਂ ਨਹੀਂ ਡੱਕਦੀ, ਮੈਂ ਤਾਂ ਆਪ ਖੁਸ਼ੀਆਂ ਕਰੂੰਗੀ। ਸ਼ੁਕਰ ਆ ਪ੍ਰਮਾਤਮਾ ਨੇ ਸੁਣੀ ਆ, ਮੇਰੀ ਅਣਸਾ ਵਧਣੀ ਆ, ਮੈਂ ਕਿੱਦਾਂ ਤੈਨੂੰ ਰੋਕਣਾ ਵਾ?
ਹਾਂ, ਅੱਜ ਤੇ ਤੈਨੂੰ ਦੂਣੀ ਹੋ ਗਈ ਹੋਣੀ ਕਿਤੇ।
ਹੋਰ ਮੈਨੂੰ ਤਾਂ ਬੜਾ ਚਾਅ ਵਾ, ਦੂਣੀ ਤੇ ਮੈਂ ਉਦੋਂ ਦੀ ਹੋਈ ਜਿੱਦਣ ਦਾ ਮੈਨੂੰ ਪਤਾ ਲੱਗਾ ਵਾ, ਤੈਨੂੰ ਤਾਂ ਅੱਜ ਪਤਾ ਲੱਗਾ, ਮੈਨੂੰ ਇੰਨੇ ਦਿਨਾਂ ਦਾ ਪਤਾ ਲੱਗਾ।
ਲੈ ਆਹੋ ਆਹੋ, ਤੇ ਉਹਦਾ ਬੜਾ ਉੱਚਾ ਹੋ ਗਿਆ ਹੁਣ ਤੇ।
ਹੋਰ ਹੋਰ ਵੇਖ, ਜਦੋਂ ਚਾਰ ਚੁਫੇਰੇ ਫਿਰ ਮੈਂ ਇੱਕ ਨੂੰ ਤਰਸਦੀ, ਰੱਬ ਨੇ ਦੋ ਦੋ ਦੇਤੇ।
ਹੋਰ ਕੀ, ਦੋ ਦੋ ਦੇ ਦੇਣੇ ਤੈਨੂੰ ਰੱਬ ਨੇ।
ਹੋਰ ਇਹ ਤੋਂ ਵੱਧ ਕੀ ਮੰਗਣਾ ਮੈਂ ਰੱਬ ਕੋ?
ਨਾਲੇ ਨਾ ਅੰਮ੍ਰਿਤ ਵੱਡਾ ਹੋ ਗਿਆ, ਉਹ ਹੁਣ ਹੋਸਟਲ ਚਲ ਗਿਆ, ਦਾਦੀ ਦਾਦੀ ਆਖਣ ਵਾਲੀ ਜਿਹੜੀ ਫੀਲਿੰਗ ਜੀ ਨਾ, ਉਹ ਫੇਰ ਜਾਗੂਗੀ ਹੁਣ।
ਫੇਰ ਜਾਗੂਗੀ ਨਾਲ।
ਆਹੋ, ਨਿੱਕੇ ਨਿੱਕੇ ਤੈਨੂੰ ਫਿਰਿਆ ਕਰੇ, ਆਪੇ ਖਿਡੌਣੀ ਫਿਰਿਆ ਕਰੇ, ਤੂੰ ਹੀ ਖਿਡਾਇਆ ਕਰ ਰਹੇ ਹੁਣ।
ਹਾਂ ਹਾਂ ਹਾਂ, ਮੈਂ ਖਡਾਇਆ ਕਰਨੇ ਆ ਕਿ ਦੱਸ, ਆਹ ਤੇ ਦਿਨ ਮੈਨੂੰ ਤਰਸਦੀ ਨੂੰ ਆ ਗਏ ਤੇ ਮੈਂ ਖਡਾਉਣੇ ਹੀ ਨਹੀਂਗੇ, ਮੈਂ ਤੁਹਾਨੂੰ ਪੁੱਛ ਕੇ ਖਡਾਉਣੇ ਆ?
ਆਹੋ
ਮੰਮੀ, ਗਲੀ 'ਚ ਜਦੋਂ ਫੇਰੇ ਮਰਵਾਏ ਨਾ, ਤੁਸੀਂ ਫਿਰ ਗੋਡੇ ਜੇ ਵਿੰਗੇ ਕਰਦੇ ਆਉਣਾ ਵੀ ਮੈਂ ਥੱਕ ਗਈ ਜੇ।
ਨਹੀਂ ਚੱਲ ਚੁੱਪ ਕਰ, ਮਹਾ ਟਾਈਮ ਹੋਣਾ ਤੇ ਜੇ ਗੋਡੇ ਵਿੰਗੇ ਹੋ ਜਾਣਗੇ ਖਡਾਉਂਦੀ ਨੂੰ ਤੇ ਫਿਰ ਕੀ ਹੋ ਜੂਗੀ? ਤੈਨੂੰ ਤਾਂ ਨਹੀਂ ਨਾ ਮੈਂ ਕਹਿਣਾ, ਮੈਂ ਆਪ ਹੀ ਖਡਾ ਲੈਣੇ, ਹੋ ਜੂ ਗੋਡੇ ਵਿੰਗੇ ਤੇ ਹੋ ਜਾਣ, ਕੋਈ ਗੱਲ ਨਹੀਂ।
ਆਹ ਆਹੋ, ਇਹ ਵੀ ਗੱਲ ਸਹੀ ਆ।
ਹਾਂ।
ਲਿਆਓ ਤੁਸੀਂ ਡੱਬਾ ਮੈਨੂੰ ਦੇ ਦਿਓ।
ਬਲਜੀਤ, ਤੂੰ ਅੰਦਰ ਬੈਠੀ ਆ, ਬਾਹਰ ਸਾਰੇ ਹੱਸਣ ਖੇਡਣ ਡਏ ਆ, ਤੂੰ ਵੀ ਲਾਗੇ ਬਹਿ ਨਾ ਜਾ ਕੇ ਉਹਨਾਂ ਦੇ।
ਉਹ ਵੇਖਣ ਡਈ ਉਹਨਾਂ ਦੇ ਮੈਂ ਟਸ਼ਨ ਸਾਰੇ ਹੀ।
ਯਾਰ ਤੂੰ ਸੜੀ ਰਹਿੰਦੀ, ਤੇਰੇ ਮੂੰਹ ਤੇ 12 ਵਜੇ ਰਹਿੰਦੇ 24 ਘੰਟੇ।
ਮੇਰੇ ਮੂੰਹ ਤੇ 12 ਵਜੇ ਤੇ ਤੁਸੀਂ ਵੇਖ ਲਏ, ਤੇ ਜਿਹੜੇ ਇਹਨੇ ਟਸ਼ਨ ਹੋਣ ਡੇ ਉਹ ਨਹੀਂ ਵੇਖਣ ਡੇ।
ਉਹ ਮਾਂ, ਘਰ ਦੇ ਖੁਸ਼ੀ ਦਾ ਮਾਹੌਲ ਬਣਿਆ ਵਾ ਤੇ ਬਣਿਆ ਰਹਿਣ ਦੋ।
ਖੁਸ਼ੀ ਦਾ ਮਾਹੌਲ, ਖੁਸ਼ੀ ਦਾ ਮਾਹੌਲ ਬਣਿਆ ਕਾਹਦੇ ਕਰਕੇ ਆ? ਸਾਡੇ ਨੋਟਾਂ ਕਰਕੇ।
ਓਏ ਮਹਾਰਾਜ ਦੀ ਕਿਰਪਾ ਹੋਈ ਆ, ਪਰਮੇਸ਼ਰ ਨੇ ਭਲਾ ਕੀਤਾ ਤੇ ਫੇਰ ਰੌਣਕਾਂ ਲੱਗੀਆਂ ਵਾ।
ਉਹ ਖੁਸ਼ੀਆਂ ਤਾਂ ਮਨਾਉਣ, ਨੋਟ ਬੜੇ ਆ ਜੇਬ ਦੇ ਵਿੱਚ, ਲੈਣੇ ਤੇ ਸਾਡੇ ਕੋਲੋਂ ਹੀ ਆ।
ਤੇ ਚੱਲ ਕੋਈ ਨਹੀਂ, ਉਹਨਾਂ ਮੁੜ ਕੇ ਸਾਨੂੰ ਦੇ ਹੀ ਦੇਣੇ ਆ, ਹਿਸਾਬ ਕਿਤਾਬ ਕਰਾਂਗੇ। ਮਹਾ ਮੇਰਾ ਭਰਾ ਠੀਕ ਹੋਇਆ, ਮੈਨੂੰ ਤੇ ਇੰਨੀ ਬੜੀ ਖੁਸ਼ੀ ਹੈ। ਖਸਮਾਂ ਨੂੰ ਖਾਂਦੇ ਪੈਸੇ, ਪੈਸੇ ਤੇ ਹੱਥਾਂ ਦੀ ਮੈਲ ਵਾ।
ਹਾਂ ਹੋ, ਹੱਥਾਂ ਦੀ ਮੈਲ ਹੀ ਆ। ਆ ਲਾਓ ਹਾਂ ਭਲਾ, ਮੈਲ ਲੱਥਦੀ ਆ? ਆ ਲਾਓ ਹਾਂ, ਮਲੋ ਹਾਂ ਭਲਾ ਹੱਥ। ਲਿਆ ਮੈਲ ਦਾ ਹੀ ਫਿਰ ਕੌਲਾ ਭਰ ਲੈਣੀ ਆ। ਮੇਰੀ ਸੁਣ ਲਓ ਗੱਲ, ਹੁਣ ਅਲਟਰਾਸਾਊਂਡਾਂ ਹੋਣੀਆਂ, ਕਈ ਕੋ ਹੋਣੇ ਆ, ਕਈ ਸਿਆਪੇ ਹੋਣੇ ਆ, ਫਿਰ ਅੰਮ੍ਰਿਤਸਰ ਤੱਕ ਇਹਨਾਂ ਨੇ ਪਹੁੰਚਣਾ ਤੇ ਪੰਡਾਂ ਦੀਆਂ ਪੰਡਾਂ ਪੈਸੇ ਲੱਗਣੇ ਆ। ਫਿਰ ਹਜੇ ਆਹ ਮੈਲ ਹੱਥਾਂ ਦੀ ਮੈਲ ਵਾ।
ਤੇ ਹੁਣ ਭਰਾ ਮੇਰਾ ਠੀਕ ਹੋ ਗਿਆ, ਉਹਨੇ ਨਾਲ ਖੜਨਾ, ਉਹਨੇ ਖਰਚਾ ਲਾਉਣਾ, ਤੈਨੂੰ ਕਾਹਦੀ ਟੈਨਸ਼ਨ ਵਾ?
ਹਾਂ, ਭਰਾ ਠੀਕ ਹੋ ਗਿਆ, ਭਰਾ ਉਸ ਵੇਲੇ ਤੇ ਨਹੀਂ ਡਿਊਟੀ ਚੱਲ ਗਿਆ, ਇਹ ਸਾਰਾ ਖਰਚਾ ਸਾਡਾ ਲੱਗਣਾ ਵਾ। ਤੇ ਮੇਰੀ ਸੁਣ ਲਓ ਗੱਲ ਧਿਆਨ ਨਾਲ, ਆ ਜਿੰਨੇ ਵੀ ਪੈਸੇ ਆ ਨਾ ਹੁਣ ਲੱਗਣੇ ਆ, ਜੇ ਹੁਣ ਤੁਸੀਂ ਪੈਸਾ ਇੱਕ ਵੀ ਆਪਣੀ ਜੇਬ ਚੋਂ ਕੱਢ ਦਿੱਤਾ ਤੇ ਮੈਂ ਚੱਲ ਜਾਣਾ ਇੱਥੋਂ, ਤੇ ਆਪਣੇ ਮੁੰਡਾ ਵੀ ਸਾਂਭੇ ਤੇ ਤੁਸੀਂ ਵੀ ਇੱਥੇ ਹੀ ਰਹੋ ਤੇ ਆਪਣੀ ਮਾਂ ਨੂੰ ਡਾਇਓ ਰੋਟੀਆਂ ਪਕਾਉਣ ਤੇ ਨਾਲ ਗੁਰਮੀਤ ਦੀਆਂ ਪੱਕੀਆਂ ਖਾ ਲਿਓ।
ਉਹ ਬਾਬਾ, ਕਿਸੇ ਵੇਲੇ ਸ਼ੁਭ ਸ਼ੁਭ ਬੋਲਿਆ ਕਰ, 24 ਘੰਟੇ ਬਲੱਛਣ ਹੀ ਬੋਲਦੀ ਰਹਿੰਦੀ ਆ। ਇਹ ਨਹੀਂ ਕਹਿੰਦੀ ਮਹਾਰਾਜ ਸ਼ੁਕਰ ਹੋਇਆ ਵਾ। ਬਾਕੀ ਜਿਹੜੀ ਗੱਲ ਪੈਸਿਆਂ ਦੀ ਰਹੀ ਆ ਨਾ, ਹੁਣ ਭਰਾ ਮੇਰਾ ਠੀਕ ਵਾ, ਪੈਸਾ ਤੇਰਾ ਉਹਨੇ ਆਪ ਹੀ ਲਾਉਣਾ ਵਾ, ਤੂੰ ਐਡੀ ਟੈਨਸ਼ਨ ਨਾ ਲਿਆ ਕਰ।
ਆਹੋ, ਤੇ ਤੁਹਾਡੀ ਜੇਬ ਚੋਂ ਨਿਕਲਣਾ ਵੀ ਨਹੀਂ ਚਾਹੀਦਾ ਫਿਰ, ਤੇ ਇੱਥੇ ਕਲੇਸ਼ ਹੀ ਪਊਗਾ।
ਉਹ ਚੰਗਾ ਬਾਬਾ ਚੰਗਾ, ਨਹੀਂ ਨਿਕਲਦਾ, ਤੂੰ ਖੁਸ਼ ਰਿਹਾ ਕਰ ਬਸ।
ਹਾਂ, ਇੱਥੇ ਕਲੇਸ਼ ਹੀ ਪੈਣਾ ਫਿਰ। ਮੈਂ ਖੁਸ਼, ਤੁਹਾਨੂੰ ਮੇਰੀ ਖੁਸ਼ੀ ਦੀ ਪਰਵਾਹ ਹੋਵੇ ਤੇ ਘਾਟਾ ਕਾਹਦਾ ਵਾ? ਦੇਈ ਜਾਂਦੇ ਕੱਢ ਕੱਢ ਕੇ ਪੈਸੇ, ਅਗਲਿਆਂ ਨੂੰ ਤੇ ਸ਼ਰਮ ਹੈ ਨਹੀਂ। ਅਗਲਿਆਂ ਨੇ ਇੱਕ ਵਾਰੀ ਵੀ ਕਿਹਾ ਵੀ ਭਾਜੀ ਹੁਣ ਨਹੀਂ ਆਪਾਂ ਲੈਣੇ।
ਨੋਟ ਲਾਈ ਜਾਂਦੇ ਤੇ ਹੱਥਾਂ ਦੀ ਮੈਲ ਵਾ। ਏਦਾਂ ਕਰੋ, ਹੁਣ ਜਿੱਦਣ ਉਹਨਾਂ ਅਲਟਰਾਸਾਊਂਡ ਕਰਵਾਉਣ ਜਾਣਾ ਨਾ, ਹੱਥਾਂ ਦੀ ਮੈਲ ਲਾ ਕੇ ਦੇ ਦਿਓ।
ਉਹ ਚੰਗਾ ਬਾਬਾ, ਚੁੱਪ ਕਰ ਜਾ ਕਰ ਕਿਸੇ ਵੇਲੇ ਹੁਣ।
ਮੈਨੂੰ ਨਹੀਂ ਪਤਾ ਕਿਹੜਾ ਡਾਕਟਰ ਹੱਥਾਂ ਦੀ ਮੈਲ ਲੈਂਦਾ ਤੁਹਾਡੀ। ਹੱਥਾਂ ਦੀ ਮੈਲ ਵਾ, ਮੈਲ ਖਾ ਕੇ ਸੌਂਦੇ ਜੇ ਤੁਸੀਂ। ਜਾਓ ਪਰੇ ਹੋ ਜਾਓ।
ਦਫਾ ਉਹ ਸੜੀ ਪੈਂਦੀ ਆ।
ਸੜੇ ਤੇ ਤੁਸੀਂ ਪੈਂਦੇ ਆ। ਹੁਣ ਤਾਂ ਜੇ ਮੈਂ ਮੰਜੇ ਤੇ ਪੈ ਗਈ, ਸਤਾ ਖਪਾ ਹੀ ਮਾਰਿਆ ਇਹਨਾਂ ਨੇ। ਸਾਰਾ ਪੈਸਾ ਤੇ ਲਾ ਹੀ ਲਾਈ ਜਾਂਦੇ ਆ। ਆ ਬਟੂਆ ਚੁੱਕ ਕੇ ਰੱਖਣਾ ਪੈਣਾ ਮੈਨੂੰ ਲੱਗਦਾ।
ਮੰਮੀ ਜੀ, ਆ ਸਬਜ਼ੀ ਕੱਟ ਦੋ। ਹਾਂ, ਮੈਂ ਤੜਕਾ ਆਣ ਕੇ ਲਾਉਂਦੀ ਆ ਤੇ ਮੈਂ ਮਸ਼ੀਨ 'ਚ ਕੱਪੜੇ ਪਾਵਾਂ।
ਜੇ ਮੈਂ ਤੈਨੂੰ ਸਬਜ਼ੀ ਕੱਟ ਕੇ ਦੇਣੀ ਆ ਨਾ, ਤਾਂ ਤੜਕਾ ਮੈਂ ਆਪ ਵੀ ਲਾ ਸਕਦੀ ਆ। ਕੋਈ ਜ਼ਰੂਰੀ ਨਹੀਂ ਵੀ ਤੜਕਾ ਤੂੰ ਲਾਉਣਾ ਵਾ, ਫਿਰ ਮੈਂ ਆਪ ਹੀ ਸਾਰਾ ਕੰਮ ਕਰ ਲਾਂਗੀ।
ਮੈਂ ਮੰਮੀ, ਮੈਂ ਤਾਂ ਤੁਹਾਨੂੰ ਸਬਜ਼ੀ ਕੱਟਣ ਨੂੰ ਕਿਹਾ, ਮੈਂ ਕਿਹਾ ਚੱਲ ਉਹਨਾਂ ਤੱਕ ਦਬ ਦਬ ਮਸ਼ੀਨ 'ਚ ਕੱਪੜੇ ਕੱਢ ਲੈਣੀ ਆ ਮੈਂ।
ਆਹੋ, ਜਦੋਂ ਕੱਪੜੇ ਕੱਢੇਂਗੀ ਉਦੋਂ ਕਹਦੀ ਵੀ ਹੁਣ ਨਿਚੋੜ ਕੇ ਵੀ ਕੱਪੜੇ ਪਾ ਦੇ। ਅਸੀਂ ਭਲਾ ਕਦੀ ਕੰਮ ਕੀਤੇ ਸੀ? ਸਾਰੇ ਕੰਮ ਕਰੀਦੇ ਸੀ। ਕਦੀ ਕਿਸੇ ਨੂੰ ਇਹ ਨਹੀਂ ਆਖਿਆ ਵੀ ਆਹ ਤੂੰ ਕੰਮ ਕਰਦੇ ਤੇ ਮੈਂ ਆਹ ਕੰਮ ਕਰਨਾ ਵਾ। ਚੌਂਕੇ 'ਚ ਵੜ ਜੀਦਾ ਸੀ, ਸਾਰਾ ਕਰਕੇ ਫੇਰ ਬਾਹਰ ਨਿਕਲੀਦਾ ਸੀ। ਕਦੀ ਕਿਸੇ ਦੇ ਹੱਥਾਂ ਵੱਲ ਨਹੀਂ ਸੀ ਵੇਖਿਆ ਵੀ ਉਹਦੇ ਕੋਲ ਆਹ ਕੰਮ ਕਰਾ ਲਈਏ ਤੇ ਇਹਦੇ ਕੋਲ ਆਹ ਕਰਾ ਲਈਏ। ਤੇਰੇ ਪਖੰਡ ਤੇ ਮੁੱਕਦੇ ਹੀ ਨਹੀਂਗੇ।
ਲੈ ਮੰਮੀ ਜੀ, ਅੱਗੇ ਵੀ ਤੁਸੀਂ ਸਬਜ਼ੀ ਕੱਟਦੇ ਹੁੰਦੇ, ਤੁਸੀਂ ਆਪ ਹੀ ਕਹਿ ਦਿੰਦੇ ਹੁੰਦੇ ਮੈਨੂੰ ਤੜਕਾ ਫੜਾ ਦੇ ਬੇਟੀ, ਮੈਂ ਉਹ ਕੱਟ ਦਿੰਨੀ ਆ, ਉਹ ਕਰ ਦਿੰਨੀ ਆ। ਅੱਜ ਕੀ ਹੋਇਆ ਜੇ?
ਮੈਂ ਤੈਨੂੰ ਕਿਹੜੇ ਵੇਲੇ ਦਾ ਕਿਹਾ ਵਾ? ਮੈਂ ਤਾਂ ਜਿਹੜਾ ਕੰਮ ਕਰਾਂ ਉਹ ਆਪੇ ਸਾਰਾ ਕਰਕੇ ਫੇਰ ਹਟਦੀ ਹੁੰਦੀ ਆ। ਘੜੀ ਕੁ ਨੂੰ ਕਹੇਗੀ ਮੈਂ ਪੋਚੇ ਲਾਉਣੇ ਆ ਤੇ ਮੰਮੀ ਪਾਣੀ ਦੀ ਬਾਲਟੀ ਵੀ ਤੂੰ ਮੈਨੂੰ ਲਿਆ ਦੇ। ਮੈਨੂੰ ਸਭ ਪਤਾ ਤੇਰੇ ਕੰਮਾਂ ਦਾ। ਜਿਹੜਾ ਕੰਮ ਕਰਨਾ ਵਾ ਨਾ, ਆਪਣੇ ਆਪ ਕਰਿਆ ਕਰ, ਮੈਨੂੰ ਕੰਮ ਨਾ ਕੋਈ ਦੱਸਿਆ ਕਰ।
ਮੰਮੀ ਜੀ, ਫਿਰ ਮੈਂ ਕਿਹਨੂੰ ਕਹਿਣਾ ਸੀ? ਮੈਂ ਕਿਹਾ ਚੱਲ ਬੈਠੇ ਆ ਤੇ ਹੱਥੋਂ ਹੱਥੀ ਕੰਮ ਨਿਬੜ ਜਾਣਾ ਸੀ।
ਬੈਠੇ ਦਾ ਕੀ ਮਤਲਬ ਹੁੰਦਾ ਵਾ? ਮੈਂ ਬੈਠੀ ਹੋਵਾਂ, ਮੈਂ ਨਾ ਬੈਠੀ ਹੋਵਾਂ, ਤੇਰਾ ਕੰਮ ਵਾ ਨਾ, ਆਪਣਾ ਕੰਮ ਆਪੇ ਸਾਰਾ ਕਰਿਆ ਕਰ। ਮੇਰੇ ਹੱਥਾਂ ਵੱਲ ਨਾ ਵੇਖਿਆ ਕਰ ਵੀ ਮੰਮੀ ਆਹ ਕੰਮ ਕਰਕੇ ਦੇਵੇ ਮੈਨੂੰ। ਮੇਰਾ ਜੀ ਕਰੇ ਮੈਂ ਕਰਾਂ, ਜੀ ਕਰੇ ਨਾ ਕਰਾਂ। ਬਥੇਰਾ ਮੈਂ ਕੰਮ ਕੀਤਾ ਵਾ ਜਦੋਂ ਮੈਂ ਤੇਰੀ ਉਮਰ 'ਚ ਸੀ।
ਚਲੋ ਕੋਈ ਨਹੀਂ ਮੰਮੀ, ਫਿਰ ਮੈਂ ਆਪੇ ਸਬਜ਼ੀ ਕੱਟ ਲੈਣੀ, ਨਹੀਂ ਕੱਟ ਕੇ ਦੇਣੀ ਤੁਸੀਂ ਤੇ।
ਆਹ ਤੇ ਕੱਟ ਲਾ ਤੇ ਤੜਕਾ ਵੀ ਲਾ ਲਾ, ਮੇਰੇ ਸਿਰ ਤੇ ਨਾ ਰਹਿਣ ਦੇਵੀਂ।
ਨਹੀਂ ਪੁੱਤ, ਹੁਣ ਚੱਲ ਖੁਸ਼ੀਆਂ ਬਥੇਰੀਆਂ ਕਰ ਲਈਆਂ ਵਾ, ਨਾਲੇ ਟਾਈਮ ਆਊਗਾ ਤੇ ਫੇਰ ਕਰ ਲਈ।
ਹਾਂਜੀ ਮੰਮੀ। ਆਹੋ ਉਹ ਤੇ ਹੈਗਾ।
ਤੇ ਪੁੱਤ ਪੈਸੇ ਵੀ ਬਹੁਤ ਜ਼ਰੂਰੀ ਆ। ਵੇਖ ਰਘਬੀਰ ਨੇ ਹੁਣ ਉਦੋਂ ਦਾ ਬੜਾ ਤੇਰਾ ਸਾਥ ਦਿੱਤਾ, ਬੜਾ ਪੈਸਾ ਤੇਰਾ ਤੇਰੇ ਤੇ ਵੀ ਲਾਇਆ, ਇਹ ਤੇ ਵੀ ਲਾਇਆ ਵਾ। ਉਹਨੇ ਕੋਈ ਕਮੀ ਪੇਸ਼ੀ ਨਹੀਂ ਹੋਣ ਦਿੱਤੀ।
ਆਹੋ ਤੇ ਹੈਗਾ ਵਾ ਇਹ।
ਉਹ ਵੀ ਚਿੜਚਿੜ ਕਰਦੀ ਅੰਦਰ ਬੈਠੀ। ਹੁਣ ਵੇ ਉੱਤੇ ਪੈਸੇ ਲਾਉਣ ਡਿਆ ਵਾ ਹੈਂ। ਤੇ ਤੂੰ ਏਦਾਂ ਕਰ, ਆਪਣੇ ਹੁਣ ਕਾਰੋਬਾਰ ਦਾ ਵੇਖ ਤੇ ਕਾਰੋਬਾਰ ਕਰ ਹੁਣ।
ਉਹ ਤੁਸੀਂ ਮੰਮੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਆ। ਮੈਨੂੰ ਪਤਾ ਵਾ ਵੀਰ ਨੇ ਬਹੁਤ ਮੇਰੀ ਹੈਲਪ ਕੀਤੀ ਆ, ਬਹੁਤ ਜ਼ਿਆਦਾ ਹੀ। ਤੇ ਭਾਬੀ ਦਾ ਸੁਭਾਅ ਹੀ ਥੋੜਾ ਇਦਾਂ ਦਾ ਹੈਗਾ ਵਾ। ਉਹ ਟੈਨਸ਼ਨ ਨਾ ਲਓ ਤੁਸੀਂ, ਗੱਲ ਜਿੱਦਣ ਮੈਂ ਕੰਮ ਤੇ ਚੜ ਗਿਆ ਨਾ, ਪੈਸੇ ਦੇ ਮੈਂ ਲਾ ਦੀਆਂ ਲਹਿਰਾਂ ਬਹਿਰਾਂ।
ਚੱਲ ਪੁੱਤ ਚਲੋ,
ਮੰਮੀ, ਬਥੇਰੀ ਬਰਕਤ ਇਹਨਾਂ ਦੇ ਹੱਥ 'ਚ ਵੀ, ਤੁਹਾਨੂੰ ਪਤਾ ਹੀ ਆ।
ਚੱਲ ਪੁੱਤ ਬਰਕਤ ਵੀ ਆ, ਲਹਿਰਾ ਬਹਿਰਾ ਵੀ ਜੋ ਵੀ ਆ। ਪੁੱਤ, ਕੱਲ ਨੂੰ ਕੀ ਪਤਾ ਕਿੰਨੇ ਲੱਗਣੇ ਕਿੰਨੇ ਨਹੀਂ। ਹੁਣ ਫੇਰ ਕਿਹਦੇ ਗਾੜੀ ਹੱਥ ਡਾਵਾਂਗੇ? ਉਹ ਤੈਨੂੰ ਪਤਾ ਵੀ ਵਾਰ ਨੂੰ ਤਲਵਾਰਾਂ ਮਾਰਦੀ ਆ, ਅੰਦਰੇ ਅੰਦਰ ਉਹ ਚੜਚੜ ਕਰਦੀ, ਨਾਲ ਉਹਨੂੰ ਖੁੰਡ ਖੁੰਡ ਖਾਂਦੀ ਰਹਿੰਦੀ ਆ। ਉਹ ਵਿਚਾਰਾ ਨਹੀਂ ਭਾਸਰਦਾ ਤਾਂ ਵੱਖਰੀ ਗੱਲ ਵਾ।
ਚੱਲ ਮੰਮੀ, ਤੁਸੀਂ ਫਿਕਰ ਨਾ ਕਰੋ, ਜਦੋਂ ਆਂਦੇ ਮੈਂ ਕੰਮ ਦਾ ਪਤਾ ਕਰਨ ਡਿਆ ਹਨਾ।
ਉਹਦੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਕੰਮ ਦਾ ਪਤਾ ਮੈਂ ਕਰ ਲਿਆ ਵਾ। ਕੰਮ ਮੁੰਡੇ ਨੂੰ ਮੈਂ ਕਿਹਾ ਸੀ, ਕੱਲ੍ਹ ਹੀ ਫੋਨ ਕੀਤਾ ਸੀ, ਅੱਜ ਵੀ ਸਵੇਰੇ ਫੋਨ ਕੀਤਾ। ਮੁੰਡਾ ਕਹਿੰਦਾ ਕੋਈ ਗੱਲ ਨਹੀਂ, ਚੱਲਦੇ ਆ ਆਪਾਂ। ਆਪਾਂ ਨੂੰ ਬਾਹਰ ਕੰਮ ਨੂੰ ਲੱਭ ਜਾਣਾ। ਕੰਮ ਦੀ ਟੈਨਸ਼ਨ ਨਾ ਲਓ, ਕੰਮ ਇਹਦੇ ਵਾਸਤੇ ਵਾਧੂ ਹੈਗੇ ਆ। ਜਿਹੜਾ ਬੰਦਾ ਜਿਹਦੇ ਕੋਲ ਗੁਣ ਹੈਗਾ ਨਾ, ਉਹਦੇ ਵਾਸਤੇ ਕੰਮ ਵਾਧੂ ਹੈਗੇ ਆ।
ਨਹੀਂ ਤੂੰ ਵਾਧੂ, ਚਲੋ ਪੁੱਤ ਵਾਧੂ ਚਾਹੀਦਾ ਖਰਾ, ਮੈਂ ਨਹੀਂ ਉਹੀ ਤੈਨੂੰ ਨੌਕਰੀ ਮਿਲ ਜੇ।
ਆਹੋ।
ਹਨਾ, ਉੱਥੇ ਹੀ ਪਤਾ ਪੁਤਾ ਕਰ ਜਿਹੜੀ ਤੂੰ ਅੱਗੇ ਕਰਦਾ
ਨਹੀਂ ਨਹੀਂ, ਕੋਈ ਗੱਲ ਨਹੀਂ
ਨਹੀਂ ਨਹੀਂ
ਸੀ ਕੀਤਾ।
ਆ।
ਨਹੀਂ ਮੰਮੀ, ਉੱਥੇ ਨਹੀਂ, ਕੋਈ ਨਹੀਂ, ਹੋਰ ਕਿਤੇ ਤੁਸੀਂ ਪਤਾ ਕਰ ਲਓ।
ਕੋਈ ਗੱਲ ਨਹੀਂ, ਕਰਨੇ ਪਤਾ ਕਿ ਨਾ ਵਾਧੂ ਮਾਰਾ ਨੌਕਰੀਆਂ ਵਾਧੂ ਹੈਗੀਆਂ, ਟੈਨਸ਼ਨ ਨਾ ਲੈ ਤੂੰ।
ਚੱਲ ਕੋਈ ਨਹੀਂ।
ਉਹ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਤੂੰ ਫਿਕਰ ਨਾ ਕਰ।
ਆਹ ਨਹੀਂ, ਮੈਂ ਫਿਕਰ ਨਹੀਂ ਪੁੱਤ ਕਰਦੀ, ਪਰ ਮੇਰਾ ਸਮਝਾਉਣ ਦਾ ਤਾਂ ਫਰਜ਼ ਹੈਗਾ ਨਾ।
ਆਹ ਨਹੀਂ ਨਹੀਂ, ਮੈਨੂੰ ਪਤਾ ਵਾ ਤੂੰ ਮਾਂ ਵਾ, ਤੈਨੂੰ ਫਿਕਰ ਲੱਗਦਾ ਬਹੁਤ ਜ਼ਿਆਦਾ, ਮੇਰਾ ਫਿਕਰ ਆਉਂਦਾ
ਹੈਂ?
ਨਾਲੇ ਨਾ ਜਿੱਥੇ ਤੁਹਾਨੂੰ ਕੰਮ ਦਾ ਪਤਾ ਕਰੋਗੇ ਹਨਾ, ਮਿਲਣ ਦੀ ਹਾਂ ਜਾਂ ਕੁਝ ਵੀ, ਆਪਣਾ ਇੰਟਰਵਿਊ ਦੋਗੇ ਜਾਂ ਕੁਝ ਵੀ ਆ, ਪਰ ਤੁਸੀਂ ਵੀਰ ਜੀ ਨੂੰ ਨਾਲ ਲੈ ਜਾਇਓ ਭਾਜੀ ਨੂੰ ਜ਼ਰੂਰੀ ਵਾਸਤੇ।
ਇਸ ਟਾਈਮ ਤੇ।
ਗਾੜੀ ਪੁੱਤ ਜਦੋਂ ਬੱਚੇ ਹੋਏ ਫਿਰ ਖਰਚੇ ਵੀ ਤਾਂ ਵਧਣੇ ਕਿ ਨਹੀਂ ਤੇਰੇ?
ਖਰਚੇ ਵਧਣੇ, ਕੋਈ ਗੱਲ ਨਹੀਂ, ਵੇਖ ਲਾਂਗਾ, ਕੋਈ ਗੱਲ ਨਹੀਂ। ਮੈਂ ਜਾਣਾ ਵਾ, ਮੁੰਡਾ ਯਾਰ ਦੋਸਤ ਡਿੱਕਣ ਦੇਣਾ ਮੈਨੂੰ, ਉਹਦੇ ਨਾਲ ਮੈਂ ਜਾਣਾ ਕੰਮ ਤੇ। ਚਲੋ ਮੈਂ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਮੁੰਡਾ ਮੈਨੂੰ ਡਿੱਕਣ ਦਿਆ ਹੋਣਾ, ਮੈਂ ਉਹਦੇ ਨਾਲ ਮਿਲਾਂ ਵਾਂ ਜਾ ਕੇ।
ਚੱਲ ਕੋਈ ਨਹੀਂ, ਜਾ ਵੇਖ ਕਾਰੋਬਾਰ ਦਾ ਕੰਮ ਹੀ ਲੱਗੂਗਾ ਫੇਰ ਹੀ ਆ।
ਮੰਮੀ, ਜੇ ਤੁਸੀਂ ਕੰਬਲ ਲੈਣਾ ਤੇ ਤੁਹਾਨੂੰ ਲਿਆ ਦਾਂ, ਘੜੀ ਬਹਿ ਲਓ ਤੁਸੀਂ, ਪੈਰ ਨਿੱਘੇ ਹੋ ਜਾਣਗੇ।
ਨਹੀਂ, ਮੈਂ ਕੰਬਲ ਨਹੀਂ ਲੈਣਾ। ਮੈਂ ਏਦਾਂ ਕਰਨ ਲੱਗੀ ਆ, ਮੈਂ ਉੱਨ ਲਿਆਂਦੀ ਆ ਤੇ ਮੇਰਾ ਇਰਾਦਾ ਵੀ ਨਿੱਕੇ ਨਿੱਕੇ ਕੋਟੀਆਂ ਸਵੈਟਰ ਜਿੱਦਣ ਦੀ ਲਿਆਂਦੀ ਉਦਾਂ ਹੀ ਪਈ ਆ, ਤੇ ਮੈਂ ਇਹਨੂੰ ਲਿਆ ਕੇ ਤੇ ਨਿੱਕੇ ਨਿੱਕੀਆਂ ਕੋਈ ਕੋਟੀਆਂ ਕਾਟੀਆਂ ਸਵੈਟਰ ਸੂਟਰ ਬਣਾਵਾਂ ਧੁੱਪੇ ਬਹਿ ਕੇ।
ਚੱਲ ਵੇਖ ਲਓ ਤੇ ਮੈਂ ਵੀ ਚੌਂਕੇ ਚਾਂਕੇ ਦਾ ਕਰ ਲਾਂ, ਦੀਦੀ ਫਿਰ ਰੌਲਾ ਪਾਉਣ ਲੱਗ ਜਾਂਦੇ, ਮੇਰੀ ਦਵਾਈ ਦਾ ਟਾਈਮ ਹੋ ਗਿਆ, ਮੈਨੂੰ ਰੋਟੀ ਨਹੀਂ ਮਿਲੀ।
ਨਹੀਂ, ਕੋਈ ਨਹੀਂ, ਤੂੰ ਕਰ ਲਾ ਰੋਟੀ ਪਾਣੀ ਦਾ ਤੇ ਮੈਂ ਉਹ ਕਰਦੀ ਆ।
ਹਾਂਜੀ, ਠੀਕ ਆ।
ਹਾਂ, ਸਵੈਟਰ ਸੂਟਰ ਰੋਂਦੀ ਬੈਠੀ ਨੇ, ਮੈਂ ਕੀ ਕਰਨਾ, ਧੁੱਪੇ ਬੈਣੀ ਜਾ ਕੇ।
ਹਾਏ ਹਾਏ, ਮੰਮੀ ਨੂੰ ਕੀ ਹੋ ਗਿਆ ਵਾ? ਮੰਮੀ ਤੇ ਇਦਾਂ ਕਰਦੇ ਨਹੀਂ ਹੁੰਦੇ। ਕੋਈ ਗੱਲ ਮੰਮੀ ਨੇ ਮੈਨੂੰ ਆਪ ਸਮਝਾ ਦੇਣੀ। ਅੱਗੇ ਬੈਠੀ ਕਹਿਣਾ ਮੈਂ ਪੁੱਤ ਬੈਠੀ ਲਿਆ ਆਹ ਕੰਮ ਕਰਦਾ, ਲਿਆ ਆਹ ਕਰਦਾ, ਤੇ ਅੱਜ ਮੰਮੀ ਨੇ ਮੈਨੂੰ ਇੰਨੀਆਂ ਗੱਲਾਂ ਸੁਣਾਤੀਆਂ। ਕੀ ਗੱਲ ਹੋਈ, ਕੁਝ ਸਮਝ ਵੀ ਨਹੀਂ ਲੱਗਣ ਦੀ। ਨਾ ਮੰਮੀ ਦੱਸਦੇ ਆ। ਇੰਨਾ ਤੇ ਮੈਨੂੰ ਪਤਾ ਵੀ ਆਹ ਥੋੜੀ ਗੁੱਸਾ ਵਾ ਮੰਮੀ ਨੂੰ ਵੀ ਤੂੰ ਮੇਰੇ ਨਾਲ ਤੁਰੀ ਨਹੀਂ, ਆਹ ਕਹਿਤਾ ਜੇ ਕਹਿਤਾ। ਚੰਗੀ ਤਰ੍ਹਾਂ ਖੁੱਲ ਕੇ ਗੱਲ ਵੀ ਨਹੀਂ ਕਰਨ ਦੇ ਮੇਰੇ ਨਾਲ। ਮੰਮੀ ਨੂੰ ਹੀ ਲਾਉਂਦੀ ਫੋਨ, ਮੰਮੀ ਨੂੰ ਦੱਸਦੀ ਆ ਵੀ ਮੈਨੂੰ ਤਾਂ ਕੁਝ ਸਮਝ ਹੀ ਨਹੀਂ ਲੱਗਣ ਦੀ ਵੀ ਕੀ ਹੋਣ ਡਿਆ ਇੱਥੇ ਤੇ ਕੀ ਨਹੀਂ।
ਸੁੱਖ ਦਾ ਫੋਨ ਆ ਗਿਆ, ਸ਼ੁਕਰ ਆ ਮੈਨੂੰ ਹੀ ਯਾਦ ਕਰਨ ਡਈ ਹਾਂ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਹਾਂਜੀ ਵਧੀਆ, ਤੁਸੀਂ ਦੱਸੋ?
ਮੈਂ ਤੈਨੂੰ ਯਾਦ ਕਰਨ ਡਈ ਹਾਂ ਤੇ ਆ ਤੇਰੀ ਆਵਾਜ਼ ਕੋ ਭਾਰੀ ਭਾਰੀ ਹੋਈ ਆ, ਠੀਕ ਵੀ ਆ?
ਆਹੋ ਮੰਮੀ, ਠੀਕ ਆ।
ਹਾਏ, ਕੀ ਹੋਇਆ ਵਾ ਤੈਨੂੰ, ਏਦਾਂ ਕਿਉਂ ਨਹੀਂ ਕਰਨਾ?
ਕੀ ਕਰਾਂ ਮੰਮੀ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਲੱਗਣ ਡਈ ਤੇ।
ਕਿਉਂ, ਕੀ ਹੋਇਆ ਵਾ ਹੁਣ ਫੇਰ ਤੇਰੀ ਸੱਸ ਨੇ ਕੋਈ ਨੀਕੀ ਕੀਤੀ ਆ?
ਹਾਂ ਮੰਮੀ, ਮੇਰੀ ਸੱਸ ਤੇ ਮੇਰੇ ਨਾਲ ਕਿਤੇ
ਚੰਗੀ ਤਰ੍ਹਾਂ ਗੱਲ ਹੀ ਨਹੀਂ ਕਰਨ ਦੀ ਉਦਣ ਦੀ, ਮੈਨੂੰ ਕਵਾ ਕੇ ਹੀ ਨਹੀਂ ਖੁਸ਼ ਹੁੰਦੀ, ਮੈਨੂੰ ਵੇਖਣਾ ਹੀ ਨਹੀਂ ਮੰਗਦੇ।
ਹਾਏ ਉਹਨੂੰ ਕੀ ਹੋ ਗਿਆ? ਹਾਏ ਚੰਗੀ ਭਲੀ, ਉਹਨੂੰ ਕੀ ਹੋ ਗਿਆ ਵਾ?
ਕੀ ਪਤਾ ਮੰਮੀ ਸਾਡੇ ਘਰ ਨੂੰ ਕਿਹਦੀ ਨਜ਼ਰ ਲੱਗਦੀ ਨਹੀਂ ਤੇ ਮੇਰੀ ਤੇ ਮੇਰੀ ਸੱਸ ਦੀ ਇੱਕ ਗੱਲ ਸੀ।
ਹਾਂ। ਹਾਏ ਹਾਏ ਪੁੱਤ, ਉਧਰ ਰੁੱਸ ਕੇ ਗਈ ਸੀ, ਕਿਤੇ ਬਾਹਰੋਂ ਨਾ ਕਿਤੇ ਕਿਸੇ ਤੇ ਤਾਈ ਚਾਚੀ ਨੇ ਕੋਈ ਚਵਾਤੀ ਲਾਤੀ ਹੋਵੇ।
ਹੋ ਸਕਦਾ ਮੰਮੀ ਕਿਸੇ ਨੇ ਗੱਲ ਕਰਦੀ ਹੋਵੇ ਵੱਧ ਘੱਟ, ਨਹੀਂ ਤੇ ਮੇਰੀ ਸੱਸ
ਹੈਂ ਪੁੱਤ, ਸ਼ਰੀਕ ਜਿਹੜੇ ਆ ਲਈ। ਹਾਂ।
ਨਹੀਂ ਤੇ ਮੰਮੀ ਮੇਰੀ ਸੱਸ ਕਿਸੇ ਦੀ ਗੱਲਾਂ 'ਚ ਵੀ ਨਹੀਂ ਆਉਣ ਵਾਲੀ।
ਪੁੱਤ, ਕਦੀ ਸ਼ਰੀਕ
ਮੇਰਾ ਤੇ ਮੇਰੀ ਸੱਸ ਦਾ ਇੱਕ ਪੜਦਾ ਸੀ ਕਿਤੇ।
ਆ, ਉਹ ਤਾਂ ਪੁੱਤ ਹੈ ਹੀ। ਮੈਂ ਕਿਹਾ ਕਿਤੇ ਇਹਨਾਂ ਹੋਰ ਤੇ ਕਿਸੇ ਨੇ ਕੋਈ ਗੱਲ ਨਹੀਂ, ਮੈਂ ਸ਼ਾਇਦ ਉਦਣ ਗਈ ਸੀ, ਮੈਂ ਤਾਂ ਘਰ ਨਹੀਂ ਸੀ, ਤੇ ਕਿਤੇ ਕਿਸੇ ਸ਼ਰੀਕ ਨੇ ਲੀਕ ਨਾ ਲਾ, ਕੋਈ ਕਿਸੇ ਨੂੰ ਖੁਸ਼ ਹੋ ਕੇ ਹੁੰਦਾ ਨਹੀਂ ਵੇਖਦਾ, ਭਾਵੇਂ ਜਿੱਦਾਂ ਮਰਜ਼ੀ ਆ।
ਗੱਲ ਤੇ ਮੰਮੀ ਤੁਹਾਡੀ ਸਹੀ ਮੰਨਦੀ ਮੈਂ,
ਚੱਲ ਪੁੱਤ, ਜਿੱਦਾਂ ਵੀ ਹੈਗਾ ਨਾ, ਉਹ ਸਿਆਣੀ ਆ, ਤੂੰ ਨਹੀਂ ਉਨੀ ਇੱਕੀ ਕਰਨੀ।
ਪਰ ਮੰਮੀ ਮੇਰੀ ਸੱਸ ਮੈਨੂੰ ਮਿਹਣੇ ਦੇਣ ਦੀ, ਸੁਣਨ ਦੀ ਵੀ ਤੇ ਬਰਦਾਸ਼ਤ ਕਰਨ ਦੀ ਵੀ ਇੱਕ ਲਿਮਟ ਹੁੰਦੀ। ਕਿੰਨਾ ਕੁ ਚਿਰ ਮੈਂ ਬਰਦਾਸ਼ਤ ਕਰਾਂ, ਕਿੰਨਾ ਕੁ ਚਿਰ ਮੈਂ ਸੁਣੀ ਜਾਵਾਂ।
ਚੱਲ ਪੁੱਤ, ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਇਹੋ ਨਹੀਂ, ਬਰਦਾਸ਼ਤ ਕਰ, ਕੋਈ ਗੱਲ ਨਹੀਂ। ਉਹ ਤੇਰੀ ਸੱਸ ਮਾਂ ਵਾ, ਸੱਸ ਮਾਂ ਨਹੀਂ, ਉਹ ਮਾਂ ਹੀ ਆ। ਮੈਂ ਤਾਂ ਤੈਨੂੰ ਇਹੋ ਨਹੀਂ ਵੀ ਜੋ ਵੀ ਕਹਿੰਦੀ ਹੈ ਨਾ ਠੀਕ ਆ, ਪਰ ਤੂੰ ਦੰਦੀ ਤੋਂ ਦੰਦੀ ਨਹੀਂ ਚੁੱਕਣੀ ਮੇਰੇ ਆਖੇ ਲੱਗ ਕੇ।
ਮੰਮੀ ਉਦਣ ਦੀ ਤੇ ਉਹ ਮੇਰੀ ਮਾਂ ਹੀ ਬਣੀ, ਸੱਸ ਤੇ ਉਹਨੇ ਮੈਨੂੰ ਬਣ ਕੇ ਹੀ ਹੁਣ ਵਿਖਾਇਆ ਵਾ।
ਮਾਂ ਬਣੀ ਹੈ ਨਾ ਖਰਿਆ, ਫਿਰ ਹੁਣ ਕੋਈ ਗੱਲਬਾਤ ਹੋਈ ਹੈ ਤੇ ਉਹ ਤਾਂ ਇਦਾਂ ਡਈ ਕਰਨ, ਪਹਿਲਾਂ ਤੇ ਨਹੀਂ ਨਾ ਉਹਨੇ ਤੈਨੂੰ ਕੋਈ ਮਾੜੀ ਚੰਗੀ ਕਹੀ। ਤੇ ਕੋਈ ਗੱਲ ਨਹੀਂ, ਤੂੰ ਬਸ ਠੰਡੀ ਰਹਿ, ਮੇਰੀ ਤੇ ਇਹੋ ਹੀ ਆ ਤੇਰੇ ਨੂੰ ਕਹਿਣ ਦਾ ਵਾਸਤਾ ਵਾ, ਤੇ ਉਹ ਵੀ ਆਪੇ ਠੰਡੀ ਹੋ ਜੂਗੀ।
ਜੇ ਮੰਮੀ ਸਾਬੀ ਤੇ ਉਹ ਵੀ ਨਹੀਂ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਨ ਡਏ।
ਦੱਸ ਖਰਿਆ ਕੀ ਹੋ ਗਿਆ ਇਹਨਾਂ ਨੂੰ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਘੱਲਦੀ ਆ ਜਾਂ ਮਨੀ ਨੂੰ ਜਾਂ ਰਘਬੀਰ ਨੂੰ ਘੱਲੂੰਗੀ, ਆਪੇ ਤੇਰਾ ਪਤਾ ਪੁਤਾ ਨੂੰ ਪੁੱਛ ਕੇ ਜਾਂਦੇ ਵੀ ਕੀ ਗੱਲ ਵਾ, ਹੁਣ ਤੈਨੂੰ ਕੀ ਗੱਲ ਹੋ ਗਈ, ਹੁਣ ਕੋਈ ਏਦਾਂ ਕਰਨ ਲੱਗ ਪਈ ਆ, ਪਹਿਲਾਂ ਤੂੰ ਚੰਗੀ ਭਲੀ ਰਹੀ ਆ ਤੇ ਹੁਣ ਤੈਨੂੰ ਕੀ ਗੋਲੀ ਵੱਜ ਗਈ ਆ?
ਇਹ ਰਹਿਣ ਦੋ ਮੰਮੀ, ਕੀ ਭੇਜਣਾ ਵੀਰ ਹੁਣਾਂ ਨੂੰ, ਮੈਂ ਤੇ ਤੁਹਾਨੂੰ ਓਦਾਂ ਹੀ ਫੋਨ ਲਾ ਕੇ ਦੱਸਣ ਦੀ ਵੀ, ਪਰ ਮੈਨੂੰ ਹੀ ਵੇਲਾ ਮੈਨੂੰ ਕਦੀ ਮੰਮੀ ਮਾੜੀ ਚੰਗੀ ਨਹੀਂ ਗੱਲ ਕਹੀ, ਭਾਵੇਂ ਜਿੱਦਾਂ ਮਰਜ਼ੀ। ਮੈਂ ਵੀ ਤੁਹਾਨੂੰ ਮਣੀ ਵੀਰ ਤੋਂ ਬੋਲ ਪੈਂਦੀ ਰਹੀ, ਕਈ ਗੱਲਾਂ ਹੋਈਆਂ, ਪਰ ਤੁਸੀਂ ਤੇ ਮੈਨੂੰ ਕਦੀ ਕੁਛ ਕਿਹਾ ਨਹੀਂ ਮੰਮੀ ਇੱਥੇ।
ਤੂੰ ਤਾਂ ਪੁੱਤ ਮੇਰੀ ਧੀ ਹਾਂ, ਤੇ ਮਾਂ ਕਹਿ ਸਕਦੀ ਧੀ ਨੂੰ ਕੁਛ, ਭਾਵੇਂ ਜੋ ਮਰਜ਼ੀ ਹੋ ਜੇ। ਹਾਂ, ਜੋ ਅਸੀਂ ਮਾਵਾਂ ਧੀਆਂ ਨੇ ਗੱਲ ਕਰ ਲੈਣੀ ਆ, ਉਹ ਅਸੀਂ ਕਰ ਲੈਣੀ ਆ, ਦੂਜੇ ਬੰਦੇ ਨੇ ਥੋੜੀ ਕਰ ਲੈਣੀ ਆ। ਹੈਂ, ਇਹ ਤੇ ਫਿਰ ਉਹ ਗੱਲ ਸੱਸ ਬਣ ਕੇ ਵਿਖਾਲ ਦਿੱਤਾ ਨਾ ਇਹਨੇ।
ਮੰਮੀ ਜੀ ਹੁਣ ਮੈਂ ਸਬਜ਼ੀ ਕੱਟਣ ਲੱਗੀ, ਉਹਨੂੰ ਮੈਂ ਮਾੜਾ ਜਿਹਾ ਪੁੱਛਿਆ, ਗੱਲ ਹੀ ਕੀਤੀ, ਮੰਮੀ ਨੇ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਈ। ਦੱਸੋ ਮੈਂ ਏਡੀ ਮਾੜੀ ਹੋ ਗਈ ਹਾਂ?
ਨਹੀਂ ਪੁੱਤ, ਤੂੰ ਨਹੀਂ ਮਾੜੀ, ਚੱਲ ਕੋਈ ਗੱਲ ਨਹੀਂ, ਤੂੰ ਦਿਲ 'ਚ ਨਾ ਕੁਛ ਕਰ, ਆਪੇ ਠੀਕ ਹੋ ਜਾਣਾ। ਹੁਣ ਉਹਨਾਂ ਜਿੱਦਾਂ ਗੁੱਸਾ ਚੜਿਆ ਵਾ, ਹੁਣ ਜੇ ਗੁੱਸਾ ਚੜਿਆ ਹੋਵੇ ਅਸੀਂ ਵੀ ਆਈਏ ਜਾਈਏ, ਜ਼ਿਆਦਾ ਜ਼ਿਆਦਾ ਫਸਾਦ ਪੈਣਾ ਵਾ, ਖਲਾਰੇ ਪੈ ਜਾਂਦੇ, ਸਾਂਭੇ ਬੜੇ ਔਖੇ ਜਾਂਦੇ ਆ। ਕੋਈ ਗੱਲ ਨਹੀਂ।
ਨਹੀਂ ਮੰਮੀ, ਤੁਸੀਂ ਨਾ ਆਇਓ, ਨਾ ਹੀ ਕਿਸੇ ਨੂੰ ਭੇਜਿਓ, ਕੋਈ ਗੱਲ ਨਹੀਂ, ਸਾਬੀ ਹੁੰਦੇ ਨੇ, ਮੈਂ ਫੇਰ ਗੱਲ ਕਰਦੀ ਇੱਕ ਵਾਰ ਉਹਨਾਂ ਨਾਲ।
ਚੱਲ ਠੀਕ ਵਾ, ਠੀਕ।
ਹਾਂ ਠੀਕ ਆ ਮੰਮੀ।
ਠੀਕ ਠੀਕ ਠੀਕ, ਚਲੋ।
ਹਾਂ।
ਮੰਮੀ, ਕਿੱਦਾਂ ਬੈਠੇ ਹੋ ਸਾਈਡ ਜੇ ਹੋ ਕੇ?
ਹੂੰ ਪੁੱਤ। ਹਾਂਜੀ, ਸੁੱਖ ਦਾ ਫੋਨ ਆਇਆ ਸੀ।
ਹਾਂਜੀ।
ਤੇ ਸੁੱਖ ਦੀ ਤੇ ਸੱਸ ਨੇ ਹੀ ਬੜਾ ਹੀ ਭੜਥੂ ਪਾਇਆ, ਕੀ ਕਰਾਂ, ਬੜੀ ਪਰੇਸ਼ਾਨੀ ਲੱਗੀ ਆ। ਤੇ ਕਬੀਰ ਹੋ ਕੇ ਉਹਨੇ ਮੈਨੂੰ ਦੱਸਿਆ ਤਾਂ ਹੈਗਾ ਵੀ ਇਦਾਂ ਕਰਨ ਦੀ, ਪਰ ਮੈਂ ਉਹਦਾ ਪਰਵਾਹ ਨਹੀਂ ਕੀਤੀ ਵੀ ਚੱਲ ਕੋਈ ਗੱਲ ਨਹੀਂ, ਚਲੋ ਤੱਤਾ ਤੱਤਾ ਘਾਹ ਵਾ, ਗੁੱਸਾ ਚੜਿਆ ਵਾ, ਆਪੇ ਲੱਥ ਜੂਗਾ।
ਹਾਂਜੀ।
ਮੈਂ ਤੇ ਵੇਲਾ ਉਸੇ ਵੇਲੇ ਘੱਲ ਦਿੱਤੀ ਸ਼ਾਮਾਂ ਨੂੰ ਹੀ।
ਹਾਂਜੀ।
ਤੇ ਪਰ ਉਹ ਤੇ ਕਿਤੇ ਬੜਾ ਰੋਣ ਡਈ ਆ, ਖਪਣ ਡਈ ਆ, ਤੇ ਮੈਂ ਕੀ ਕਰਾਂ।
ਹੁਣੇ ਹੁਣੇ ਫੋਨ ਕੀਤਾ ਤੁਹਾਨੂੰ?
ਹੁਣੇ ਫੋਨ ਆਇਆ ਅਜੇ।
ਤੇ ਮੰਮੀ ਕੀ ਬਣੂਗਾ, ਕੀ ਕੀਤਾ ਜਾਊਗਾ?
ਕੀ ਪਤਾ ਹੁਣ ਕੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕੀ ਕਰਾਂ ਤੇ ਕੀ ਨਾ ਕਰਾਂ। ਕੁੜੀ ਨੂੰ ਤਾਂ ਹੁਣ ਮੈਂ ਆਪਣੀ ਨੂੰ ਕਹਿ ਤਾ ਵੀ ਤੂੰ ਨਾ ਦੰਦੀ ਤੋਂ ਦੰਦੀ ਚੁੱਕੀ ਤੇ ਨਾ ਤੂੰ ਬੋਲੀ ਕੋਈ, ਕੁਛ ਨਹੀਂ ਹੁੰਦਾ, ਆਪੇ ਫਰਕ ਪਊਗਾ। ਪਰ ਮੇਰੇ ਤੇ ਮਨ ਨੂੰ ਭਟਕਣਾ ਲੱਗ ਗਈ ਆ ਨਾ ਵੀ ਕੀ ਪਤਾ ਕੀ ਬਣ ਡਿਆ, ਕੀ ਕਹਿਣ ਡਈ ਕੁੜੀ ਨੂੰ ਤੇ ਕੀ ਨਹੀਂ, ਜਿਹੜਾ ਇੰਨਾ ਰੋਣ ਡਈ। ਨਹੀਂ ਤਾਂ ਉਹ ਤਾਂ ਰੋਂਦੀ ਨਹੀਂ ਹੁੰਦੀ।
ਨਹੀਂ, ਆਹ ਗੱਲ ਮੰਮੀ ਗਲਤ ਆ, ਨਾਲੇ ਉਹ ਸਿਆਣੀ ਆ, ਕਮਲੀ ਥੋੜਾ ਕਿ ਜਿਹੜੇ ਇਹਦੀ ਗਲਤੀ ਹੋਊਗੀ।
ਹਾਂ।
ਪਤਾ ਨਹੀਂ ਮੰਮੀ ਕੀ ਬਣਿਆ, ਮਾਸੀ ਦਾ ਵੀ ਐਵੇਂ ਦਾ ਸੁਭਾਅ ਤੇ ਲੱਗਦਾ ਨਹੀਂ ਜਿਵੇਂ ਉਹ ਕਰਨ ਲੱਗ ਪਏ ਫਿਰ।
ਨਾ, ਉਹ ਤੇ ਇਦਾਂ ਦੀ ਹੈ ਹੀ ਨਹੀਂ ਪਹਿਲਾਂ ਤੇ ਕਿਤੇ ਐ ਭੈਣਾਂ ਵਾਂਗੂ ਮੇਰੇ ਨਾਲ ਕੁੜਮਣੀਆਂ ਵਾਲਾ ਕਦੀ ਉਹਨੇ ਹਿਸਾਬ ਹੀ ਨਹੀਂ ਰੱਖਿਆ, ਭੈਣਾਂ ਵਾਲਾ ਹੀ ਰੱਖਿਆ ਸੀ।
ਆਹੋ।
ਹੁਣ ਪਤਾ ਨਹੀਂ ਕੀ ਹੋ ਗਿਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਤੈਨੂੰ ਪਤਾ ਵਾ ਸੁੱਖ ਤੇ ਕਦੀ ਉਨੀ ਇੱਕੀ ਕਰਨ ਵਾਲੀ ਨੀ ਗੀ।
ਨਹੀਂ ਨਹੀਂ ਮੰਮੀ, ਉਹਦਾ ਮੈਨੂੰ ਪਤਾ ਏ, ਉਹ ਉੱਚਾ ਨੀਵਾਂ ਥਾਂ ਸਾਰਾ ਵੇਂਦੀ, ਉਹ ਗਲਤ ਨੂੰ ਗਲਤ ਸਹੀ ਨੂੰ ਸਹੀ ਆਂਦੀ ਆ।
ਹੈਂ।
ਪਰ ਮੰਮੀ ਇਹ ਗੱਲ ਦੀ ਸਮਝ ਤੇ ਮੈਨੂੰ ਵੀ ਨਹੀਂ ਆਉਣ ਡਈ, ਪਰ ਮੈਂ ਤਾਂ ਤੁਹਾਨੂੰ ਇਹੋ ਹੀ ਆਖੂੰਗੀ ਕਿ ਮੰਮੀ ਤੁਸੀਂ ਟੈਨਸ਼ਨ ਨਾ ਲਓ ਇੰਨੀ।
ਉਹ ਤੇ ਜਦੋਂ ਕੋਈ ਗੱਲਬਾਤ ਹੁੰਦੀ ਤੇ ਮੈਨੂੰ ਮੱਤਾਂ ਦਿੰਦੀ ਆ ਵੀ ਮੰਮੀ ਏਦਾਂ ਨਹੀਂ ਏਦਾਂ ਕਰ, ਏਦਾਂ ਨਹੀਂ ਏਦਾਂ ਕਰ।
ਹਾਂ।
ਤਾਂ ਆਪ ਹੁਣ ਕਮਲੀ ਰੋਣ ਡਈ ਆ ਤੇ ਮੇਰੇ ਕੋਲ ਜਰਿਆ ਜਾਂਦਾ ਜਦੋਂ ਧੀ ਪੁੱਤ ਰੋਂਦਾ ਹੋਵੇ ਤੇ।
ਜਰਿਆ ਤਾਂ ਨਹੀਂ ਜਾਂਦਾ, ਪਰ ਮੰਮੀ ਤੁਸੀਂ ਵੀ ਟੈਨਸ਼ਨ ਲਓ, ਇੱਕ ਬੰਨੇ ਦੀਦੀ ਮੰਜੇ ਤੇ ਪਈ ਆ, ਦੂਜੇ ਬੰਨੇ ਤੁਸੀਂ ਪੈ ਜਾਓਗੇ, ਮਸਾਂ ਹੀ ਰੱਬ ਨੇ ਕਿਤੇ ਇਹਨਾਂ ਨੂੰ ਵੀ ਠੀਕ ਕੀਤਾ। ਐਦਾਂ ਨਾ ਮੰਮੀ ਤੁਸੀਂ ਕਰੋ, ਮੈਨੂੰ ਤੇ ਤੁਹਾਡੀ ਟੈਨਸ਼ਨ ਲੱਗੀ, ਹੁਣ ਤੁਸੀਂ ਬਿਮਾਰ ਹੋ ਜਾਓਗੇ ਤੇ ਫੇਰ।
ਨਹੀਂ, ਅਜੇ ਤੱਕ ਤੂੰ ਸਬਜ਼ੀ ਨਹੀਂ ਕੱਟੀ। ਕਦੋਂ ਦਾ ਤੇਰਾ ਕੁੜ ਕੁੜ ਮੈਂ ਸੁਣ ਡਈ ਆ, ਕਿਹਨੂੰ ਬੁਸਕੇ ਬੁਸਕੇ ਦੱਸਣ ਡਈ ਆ ਫੋਨ ਦੇ ਉੱਤੇ? ਕੰਮ ਦੱਸ ਦੋ ਤੇ ਤੈਨੂੰ ਬਿਮਾਰੀ ਪੈ ਜਾਂਦੀ ਆ। ਆ ਫੋਨ ਤੇ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੀ ਰਵੇ। ਆ ਉਦਾਂ ਹੀ ਪਈ ਆ, ਨਾ ਕੱਟੀ ਨਾ ਕੋਹ, ਤੇ ਤੜਕਾ ਕਿਹੜੇ ਵੇਲੇ ਲਾਉਣਾ ਈ ਓ? ਨਾਲ ਕੀ ਤੈਨੂੰ ਮੈਂ ਫੱਟ ਮਾਰ ਦਿੱਤਾ ਵਾ, ਡਈ ਆ ਵਿਸਾ ਘੋਲਣ। ਤੈਨੂੰ ਮੈਂ ਇਹੋ ਕਿਹਾ ਵਾ ਵੀ ਜਿਹੜਾ ਕੰਮ ਕਰਦੀ ਆਪੇ ਕਰਿਆ ਕਰ ਚੱਜ ਦੇ ਨਾਲ, ਮੈਨੂੰ ਫਰਮਾਇਸ਼ਾਂ ਨਾ ਪਾਇਆ ਕਰ।